ਮੇਰੀ ਗੱਲ ਸੁਣ।
ਕੀ ਹੋ ਗਿਆ?
ਉੱਥੇ ਗੱਦੇ ਥੱਲੇ ਮੈਂ 1500 ਰੁਪਇਆ ਰੱਖਿਆ ਸੀ ਜਿਹੜਾ ਕੱਲ ਫੜਾਇਆ ਸੀ ਮੈਨੂੰ।
ਅੱਛਾ।
ਤੂੰ ਲੈਤਾ?
ਮੈਂ ਭਲਾ ਕੀ ਕਰਨਾ ਸੀਗਾ ਲੈ ਕੇ?
ਉੱਥੇ ਤਾਂ ਹੈ ਨਹੀਂ, ਮੈਂ ਤਾਂ ਰੋਜ਼ ਪੈਸੇ ਰੱਖਦੀ ਆ, ਰੋਜ਼ ਉਹ ਚੱਕੇ ਜਾਂਦੇ ਨੇ।
ਉਹ ਤੀਜੇ ਦਿਨ ਕਹਿ ਦਿੰਨੀ ਆ ਪੈਸੇ, ਐ ਹੁਣ ਉੱਡਣ ਲੱਗੇ ਪੈਸੇ, ਆਪ ਹੀ ਰੱਖ ਕੇ ਭੁੱਲ ਗਏ ਹੋਏਗੇ ਕਿਤੇ।
ਕੀ ਕਰਾਂ? ਮੈਂ ਰੱਖ ਕੇ ਨਹੀਂ ਭੁੱਲਦੀ, ਰੋਜ਼ ਤਾਂ ਨਹੀਂ ਮੈਂ ਭੁੱਲਦੀ। ਮੇਰੇ ਕੋਲ ਰੋਜ਼ ਪੈਸੇ ਆਉਂਦੇ ਨੇ, ਰੋਜ਼ ਮੈਂ ਧਰਦੀ ਆ, ਰੋਜ਼ ਉੱਥੇ ਨਹੀਂ ਹੁੰਦੇ। ਮੈਂ ਕੀ ਕਰਾਂ? ਮੈਂ ਕਿਸ ਤੋਂ ਉਧਾਰ ਸੁਧਾਰ ਐਂ ਕਰਦੀ ਆ ਮੈਂ।
ਮੈਨੂੰ ਨਹੀਂ ਲੱਗਦਾ ਫਿਰ ਗੋਝੀਆਂ ਹੀ ਰੱਖਦੀ ਹੋਏਗੀ, ਹੋਰ ਦੱਸ ਪੈਸੇ ਇੱਥੇ ਕਿੱਧਰ ਗਏ?
ਮੈਂ ਗੋਝੀਆਂ ਕਾਹਦੀਆਂ ਰੱਖਣੀਆਂ ਨਾ, ਮੈਂ ਕਿਤੇ ਲੈ ਕੇ ਜਾਣੇ ਗੋਝੀਆਂ ਨੂੰ।
ਉਹ ਮੈਨੂੰ ਭਲਾ ਫਿਰ ਕੀ ਪਤਾਗਾ, ਆਪ ਗੌਰ ਰੱਖ ਲਿਆ ਕਰੋ। ਉਹ ਕੁੜੀ ਨੂੰ ਪੁੱਛ ਲੈ, ਨੂੰਹ ਰਾਣੀ ਨੂੰ, ਕੀ ਆ ਉਹਨੇ ਨਾ ਪਾਸੇ ਪੂਸੇ ਚੱਕ ਕੇ ਕਰਤੇ ਹੁਣ।
ਪਰਸੋਂ ਪੈਸੇ ਗਾਇਬ ਹੋ ਗਏ ਸੀ ਮੈਂ ਰੱਖੇ, ਉਹਨੂੰ ਮੈਂ ਪੁੱਛਿਆ ਸੀ, ਉਹ ਕਹਿੰਦੇ ਤੂੰ ਤਾਂ ਮੇਰੇ ਸਿਰ ਲਾਈ ਜਾਂਦੀ ਹੈਗੀ। ਦੱਸ, ਮੇਰੀ ਗੱਲ ਸੁਣ ਲੈ, ਉਹ ਨਹੀਂ ਚੱਕਦੀ, ਤੂੰ ਨਹੀਂ ਚੱਕਦਾ, ਮੁੰਡਾ ਨਹੀਂ ਚੱਕਦਾ, ਤੇ ਮੈਂ ਤਾਂ ਧਰ ਦੂੰ ਹੈਗੀ। ਮੈਨੂੰ ਤਾਂ ਲੱਗਦਾ ਆਪਣੇ ਭੂਤ ਪ੍ਰੇਤ ਦਾ ਛਾਇਆ ਹੈ, ਤਾਂ ਚੀਜ਼ਾਂ ਗਾਇਬ ਹੁੰਦੀਆਂ ਨੇ।
ਦੇਖੀ ਕਿਤੇ ਤੂੰ ਨਾ ਗਾਇਬ ਹੋ ਜੀ ਕਿਤੇ, ਭੂਤ ਪ੍ਰੇਤ ਕਰਦੀ ਆ ਗਾਇਬ ਇਹਨਾਂ ਦੇ।
ਤੂੰ ਸਿੱਧਾ ਨਹੀਂ ਬੋਲਦਾ, ਤੂੰ ਤਾਂ ਪੁੱਠਾ ਹੀ ਬੋਲਦਾ ਜੇ ਤੇਰੇ ਕੋਲੇ ਆ ਕੇ ਗੱਲ ਦੱਸਦੀ ਆ ਤਾਂ।
ਉਹ ਕੀ ਗੱਲ ਨੂੰ ਤੂੰ ਦੱਸ, ਮੈਨੂੰ ਕੈਨੇਡਾ ਦਾ ਵੀਜ਼ਾ ਦੇਤਾ? ਰੋਜ਼ ਆ ਕੇ ਕਹਿ ਦਿੰਦੀ ਆ ਮੇਰਾ 500 ਘਟ ਗਿਆ, 2000 ਘਟ ਗਿਆ, ਦੱਸ।
ਮੈਂ ਕਹਿੰਦੀ ਹਾਂ ਸਾਰੇ ਗਾਇਬ ਹੋ ਗਏ, ਉੱਥੇ 1500 ਰੱਖਿਆ ਸੀਗਾ।
ਹਾਂ ਗਾਇਬ ਹੋ ਗਏ, ਜਾਂ ਪਰੇ ਦਫਾ ਹੋ, ਮੇਰੇ ਕੋਲ ਦਿਮਾਗ ਨਾ ਖਾਇਆ ਕਰ ਐਵੇਂ।
ਬਹੂ ਕਹਿੰਦੀ ਮੈਂ ਨਹੀਂ ਹੋਰ ਦਫਾ ਹੋ, ਐਂ ਕਹਿਣਾ ਹੁੰਨਾ ਤੂੰ ਤਾਂ।
ਹਾਂ,
ਚੱਜ ਦੀ ਗੱਲ ਨਾ ਕਰੇ ਕਿਤੇ, ਸਾਰੀ ਉਮਰ ਐਂ ਟਪਾ ਲਈ। ਹਾਂ, ਉਹਨੂੰ ਪੁੱਛਦਿਆਂ, ਉਹਨੂੰ ਪੁੱਛ ਲੈ।
ਤਪਾਲੀ ਉਮਰ ਸਾਰੀ। ਪਹਿਲਾਂ ਤਾਂ ਕਦੇ ਪੈਸੇ ਇੱਥੇ ਗਾਇਬ ਨਾ ਹੋਏ, ਹੁਣ ਗਾਇਬ ਹੋਣ ਲੱਗ ਗਏ।
ਆਏ ਨਹੀਂ ਵੀ ਕੋਈ ਗੱਲ ਸੰਭਾਲ ਲਗੇ, ਸਮਾਂ ਦੇ ਮੂਹਰੋਂ ਬੋਲਣ ਲੱਗ ਗਿਆ।
ਪਤਾ ਨਹੀਂ ਯਾਰ ਕੀ ਜਲੂਸ ਕੱਢੀ ਰੱਖਦੇ ਨੇ ਤੜਕੀ ਤੜਕੀ। ਹੁਣ ਕੀ ਹੋ ਗਿਆ, ਤੜਕੀ ਤੜਕੀ ਜਲੂਸ ਕੱਢਣ ਲੱਗ ਜਾਂਦੇ ਹੋ?
ਹੋਣਾ ਕੀ ਸੀ, 1500 ਰੁਪਈਆ ਰੱਖਿਆ ਸੀ ਉੱਥੇ ਗੱਦੇ ਥੱਲੇ, ਗਾਇਬ। ਜਿਹੜੇ ਪੈਸੇ ਰੱਖਦੇ ਆ ਜਿੱਥੇ ਰੱਖਤਾ ਲੁਕੋ ਕੇ ਉੱਥੋਂ ਹੀ ਗਾਇਬ। ਹੁਣ ਦੱਸ ਮੈਂ ਕੀ ਕਰਾਂ? ਮੈਂ ਕਿਹਾ ਸੀ ਤੇਰੇ ਪਿਓ ਨੂੰ ਵੀ ਕੋਈ ਭੂਤ ਪ੍ਰੇਤ ਦਾ ਛਾਇਆ।
ਉਹ ਬੱਸ ਰਹਿਣ ਦੇ, ਆ ਬੰਨੇ ਤੇਰੇ ਮੂਹਰੇ ਹੱਥ, ਭੂਤ ਪ੍ਰੇਤ ਦਾ ਸਾਇਆ, ਭੂਤ ਪ੍ਰੇਤ ਦਾ ਸਾਇਆ। ਭੂਤ ਪ੍ਰੇਤ ਨਹੀਂ ਹੁੰਦੇ।
ਮੰਮੀ ਕਿਉਂ ਨਹੀਂ ਹੁੰਦੇ?
ਹੋਰ ਕੀ ਹੁੰਦਾ?
ਮੰਮੀ, ਮੇਰੀ ਗੱਲ ਸੁਣੋ, ਪੱਕਾ ਨਾ ਕਿਸੇ ਭੂਤ ਪ੍ਰੇਤ ਦਾ ਸਾਇਆ।
ਹਾਂ
ਮੈਂ ਵੀ ਤੁਹਾਨੂੰ ਦੱਸਣਾ ਭੁੱਲ ਗਈ ਜੀ,
ਹਾਂ
ਉਹ ਮੇਰੀ ਗੱਲ ਸੁਣ
ਜਿਹੜੇ ਤੁਸੀਂ ਮੈਨੂੰ ਉਹ ਕਰਵਾਏ ਸੀ ਨਾ ਕੰਨਾਂ ਵਾਲੇ, ਉਹ ਵੀ ਗਾਇਬ ਹੋ ਗਏ ਮੇਰੇ।
ਹਾਂ, ਹਾਏ ਮੈਂ ਮਰ ਜਾ, ਤੂੰ ਦੱਸਿਆ ਕਿਉਂ ਨਹੀਂ ਉਦੋਂ ਦਾ?
ਨਾ, ਮੇਰੀ ਗੱਲ ਸੁਣ ਲਓ, ਭੂਤ ਪ੍ਰੇਤ ਪੈਸੇ ਥੋੜੀ ਚੱਕਣਗੇ, ਬੰਦੇ ਚੱਕਣਗੇ ਉਹ ਤਾਂ।
ਵੇ ਕੰਜਰਾ ਪਿਓ ਨਾਲ ਤਾਂ ਹੋ ਗਿਆ।
ਕਿਉਂ ਨਹੀਂ ਚੱਕ ਸਕਦੇ? ਅੱਜ ਕੱਲ ਦੇ ਭੂਤ ਪ੍ਰੇਤ ਐਵੇਂ ਦੀ ਨੇ।
ਹਾਂ
ਉਹ ਯਾਰ ਉਹਨਾਂ ਨੂੰ ਪੈਸੇ, ਮੇਰੀ ਗੱਲ ਸੁਣੀ, ਜਿਹੜਾ ਜਿਹੜਾ ਹੈਗਾ ਹੀ ਭੂਤ ਹੈ, ਉਹਨੂੰ ਪੈਸਿਆਂ ਦੀ ਕੀ ਲੋੜ ਹੈ?
ਕੀ ਪਤਾ ਪੁੱਤ।
ਕੀ ਪਤਾ।
ਮੇਰੀ ਗੱਲ ਸੁਣੋ, ਅਕਲ ਤੇ ਵੱਜ ਰਿਹਾ ਤੁਹਾਡੇ ਤੇ ਮੂਧਾ ਬੱਠਲ, ਇਸ ਕਰਕੇ ਤੁਸੀਂ ਬਾਹਲੀਆਂ ਗੱਲਾਂ 'ਚ ਨਾ ਉਲਝੋ। ਕੋਈ ਗੱਲ ਨਹੀਂ, ਕੋਈ ਜਵਾਕ ਜਬੂਕ ਆਇਆ ਹੋਣਾ ਇਧਰੋਂ, ਕੋਈ ਲੈ ਗਿਆ ਹੋਣਾ ਚੱਕ ਕੇ।
ਇਹ ਤਾਂ ਮੰਮੀ ਐਵੇਂ ਮਾਰੀ ਜਾਂਦੇ ਨੇ। ਮੇਰੀ ਗੱਲ ਸੁਣੋ, ਤੁਸੀਂ ਨਾ ਬਾਪੂ ਨੂੰ ਲੈ ਕੇ ਨਾ ਜਾਓ ਕਿਸੇ ਸਿਆਣੇ ਕੋਲੇ।
ਓ ਹੈਲੋ, ਲੱਤਾਂ ਤੋੜ ਦੂੰਗਾ ਲੱਤਾਂ ਜੇ ਮੈਨੂੰ ਪਤਾ ਲੱਗ ਗਿਆ ਵੀ ਇੱਕ ਗੇਟ ਟੱਪੀਓ। ਆਹ ਕੰਮ ਵਾਸਤੇ ਤਾਂ ਜਮਾ ਨਹੀਂ ਬਾਹਰ ਜਾਣਾ। ਕੱਢਿਆ ਜਲੂਸ ਉਰੇ, ਨਾਲੇ ਭੂਤ ਨੇ ਨਾਲੇ ਹੋਰ।
ਚਲੋ ਠੀਕ ਹੈ ਮੰਮੀ, ਅਸੀਂ ਤਾਂ ਨਹੀਂ ਜਾਂਦੇ ਕਿਤੇ, ਪਰ ਕੱਲ ਨੂੰ ਨਾ ਸਾਡੇ ਸਿਰ ਇਲਜ਼ਾਮ ਨਾ ਲਾਇਓ ਜੇ ਕੱਲ ਨੂੰ ਕੋਈ ਵੱਡੀ ਚੀਜ਼ ਚੱਕੀ ਗਈ, ਠੀਕ ਆ?
ਉਹ ਵੱਡੀ ਚੀਜ਼ ਨੂੰ ਕੀ ਘਰ ਲੈ ਜਾਣਗੇ ਚੱਕ ਕੇ? ਤੂੰ ਕੰਮ ਕਰ ਲੈ ਅੰਦਰ।
ਵੇ ਪੁੱਤ, ਮੈਨੂੰ ਕਿਸੇ ਨੇ ਦੱਸਿਆ ਸੀਗਾ, ਕਹਿੰਦੇ ਨਾ ਕਿ ਭੂਤ ਪ੍ਰੇਤ ਪੈਸੇ ਉਡਾ ਦਿੰਦੇ ਨੇਗੇ।
ਓਏ ਹੋਏ,
ਨਾ ਮੇਰੀ ਗੱਲ ਸੁਣੋ, ਜੇ ਭੂਤ ਪ੍ਰੇਤ ਪੈਸੇ ਨਹੀਂ ਚੱਕਦਾ ਫਿਰ ਪੈਸੇ ਜਾਂ ਤੁਸੀਂ ਚੱਕਦੇ ਹੋਵੋਗੇ ਜਾਂ ਬੇਬੇ ਚੱਕਦੀ ਹੋਊਗੀ, ਬੇਬੇ ਝੂਠ ਮਾਰਦੀ ਹੈ, ਜਾਂ ਫਿਰ ਬਈ ਮੈਂ ਝੂਠ ਮਾਰੀ ਜਾਂਦੀ ਆ, ਜਾਂ ਬਾਪੂ ਨੂੰ ਪੁੱਛ ਲਓ ਜਾ ਕੇ ਕੀ ਪਤਾ ਉਹ ਲੁਕੋਈ ਜਾਂਦਾ ਹੋਵੇ।
ਉਹ ਮੇਰੀ ਗੱਲ ਤਾਂ ਸੁਣ ਲੋ, ਮੇਰੀ ਗੱਲ ਤਾਂ ਸੁਣ ਲੋ।
ਪੁੱਛ ਕੇ ਆਈਆਂ ਉਹਨੂੰ।
ਮੈਨੂੰ ਐਂ ਦੱਸੋ, ਪੈਸੇ ਅੱਜ ਚੱਕੇ ਗਏ ਨੇ?
ਨਾ ਰੋਜ਼ ਚੱਕੇ ਜਾਂਦੇ।
ਰੋਜ਼ ਚੱਕੇ ਜਾਂਦੇ ਨੇ।
ਫਿਰ ਆਪਣੇ ਘਰੇ ਜਵਾਕ ਜਵੂਕ ਜੇ ਫਿਰਦੇ ਰਹਿੰਦੇ ਨੇ। ਮਾਂ ਮੇਰੀ ਗੱਲ ਸੁਣ, ਕਈ ਵਾਰੀ ਪਤਾ ਕੀ ਹੁੰਦਾ, ਜਵਾਕ ਖਾਣ ਖੂਣ ਦੇ ਮਾਰੇ ਚੱਕ ਲੈਂਦੇ ਹੁੰਦੇ ਨੇ।
ਚੱਲ ਠੀਕ ਹੈ, ਜਵਾਕ ਖਾਨ ਦੇ ਮਾਰੇ ਪੈਸੇ ਚੱਕ ਕੇ ਲੈ ਗਏ, ਪਰ ਮੇਰੇ ਏਅਰਿੰਗ ਉਹ ਕੌਣ ਲੈ ਗਏ? ਉਹ ਵੀ ਜਵਾਕ ਲੈ ਗਏ, ਉਹ ਵੀ ਅਲਮਾਰੀ ਚੋਂ ਕੱਢ ਕੇ।
ਉਹ ਯਾਰ ਧਰ ਕੇ ਭੁੱਲ ਗਈ ਹੋਏਗੀ ਕਿਤੇ, ਪਹਿਲਾਂ ਇੱਕ ਵਾਰੀ ਛਾਂਪ ਧਰ ਕੇ ਭੁੱਲ ਗਈ ਤੀ, 6 ਮਹੀਨੇ ਬਾਅਦ ਕਹਿੰਦੀ ਓਹੋ ਆਹ ਥਿਆ ਗਈ।
ਵੇ ਮੁੰਡੇ,
ਮੈਂ ਕਿਤੇ ਦਰ ਕੇ ਨਹੀਂ ਭੁੱਲੀ, ਮੈਂ ਸਵੇਰ ਦੀ ਲੱਭੀ ਜਾਂਦੀ ਆ।
ਇੱਕ ਤਾਂ ਸੁਣਦੇ ਨਹੀਂ ਮੇਰੀ ਗੱਲ, ਮੇਰੀ ਗੱਲ ਸੁਣ ਲੈ। ਬਦਲ ਬਦਲ ਕੇ ਜਗ੍ਹਾ ਤੇ ਰੱਖਤੇ, ਮੈਂ ਲੁਕੋ ਲੁਕੋ ਕੇ ਰੱਖਤੇ ਸਾਰੇ ਟੱਬਰ ਤੋਂ, ਪਤਾ ਨਹੀਂ ਕਿਵੇਂ ਕੋਈ ਭਾੜ ਲੈਂਦਾ।
ਮੰਮੀ ਨਾਲੇ ਮੇਰੀ ਗੱਲ ਸੁਣੋ।
ਨਾ।
ਚੱਲ ਠੀਕ ਹੈ, ਅੱਜ ਤਾਂ ਜਵਾਕਾਂ ਨੇ ਪੈਸੇ ਤੇ ਸੋਨਾ ਚੱਕ ਲਿਆ, ਜਿਹੜਾ ਆਪਣਾ ਰੋਜ਼ ਸੌਦਾ ਗਾਇਬ ਹੁੰਦਾ ਹੈ, ਜਿਹੜਾ ਤੁਸੀਂ ਲਿਆ ਕੇ ਰੱਖਦੇ ਹੋ, ਉਹ ਵੀ ਜਵਾਕ ਲੈ ਜਾਂਦੇ ਨੇ ਚੱਕ ਕੇ।
ਉਹ ਮੇਰੀ ਗੱਲ ਸੁਣੋ ਯਾਰ, ਮੇਰਾ ਦਿਮਾਗ ਪਹਿਲਾਂ ਹੀ ਖਰਚ ਹੈ, ਠੀਕ ਹੈ, ਖਰਾਬ ਹੋ ਰਿਹਾ।
ਵੇ 5 ਕਿਲੋ ਖੰਡ ਲਿਆ ਕੇ ਰੱਖੀ ਸੀ, ਅੱਧਾ ਕਿਲੋ ਚਾਹ ਪੱਤੀ ਸੀ, ਸਾਰੇ ਹੀ ਗਾਇਬ ਹੋ ਗਿਆ ਲਫਾਫਾ ਹੀ।
ਉਹ ਮੇਰੀ ਗੱਲ ਸੁਣੋ ਯਾਰ, ਤੁਹਾਡੀਆਂ ਗੱਲਾਂ ਮੇਰੀ ਸਮਝ ਤੋਂ ਬਾਹਰ ਨੇ, ਠੀਕ ਹੈ? ਤੁਸੀਂ ਨਾ ਜਾ ਕੇ ਕੋਈ ਕੰਮ ਕੁੰਮ ਕਰ ਲਓ ਅੰਦਰ, ਬਣੀਆਂ ਨੇ ਭੂਤ ਪ੍ਰੇਤਾਂ ਦੀਆਂ ਮਾਰ।
ਇੱਕ ਦਿਨ ਹੋ ਗਈ ਤੇਲ ਦੀ, ਆਹ 5 ਕਿਲੋ ਦੀ ਸੀਗੀ ਤੇਲ ਵਾਲੀ ਪੀਪੀ, ਉਹ ਗਾਇਬ ਹੋ ਗਈ। ਕਿਹੜੀਆਂ ਕਿਹੜੀਆਂ ਗੱਲਾਂ ਦੱਸਾਂ ਮੈਂ ਹੁਣ ਰੋਜ਼ ਤੈਨੂੰ ਸੌਦਾ ਮੈਂ ਕਹਿੰਦਾ ਤੈਨੂੰ।
ਚੱਲ ਐਂ ਕਰ, ਐਂ ਕਰ, ਕੋਈ ਗੱਲ ਨਹੀਂ, ਮੈਂ ਦੇਖੂੰ ਹੁਣ ਕੋਈ ਚੱਕੀ ਜਾਣ ਦੇ ਚੀਜ਼, ਕੋਈ ਗੱਲ ਨਹੀਂ, ਫਿਰ ਮੈਂ ਦੇਖੂੰ। ਉਹੀ ਬਿਨਾਂ ਗੱਲ ਤੋਂ ਅੱਜ ਆਹ ਚੱਕਿਆ ਗਿਆ, ਉਹ ਚੱਕਿਆ ਗਿਆ।
ਲੈ ਉਹ ਤਾਂ ਕਹਿੰਦਾ, ਉਹ ਕਹਿੰਦਾ ਕਿ ਤੂੰ ਲੁਕਾਉਂਦੀ।
ਮੇਰੀ ਗੱਲ ਸੁਣੋ, ਉਹਦੇ ਪਿੱਛੇ ਨਾ ਲੱਗੋ, ਤੁਸੀਂ ਐਂ ਕਰੋ ਬਾਪੂ ਨਾਲ ਗੱਲ ਕਰਕੇ ਬਾਪੂ ਨੂੰ ਹੀ ਲੈ ਜਾਓ ਨਾ ਕਿਸੇ ਸਿਆਣੇ ਕੋਲੇ।
ਹਾਂ ਹਾਂ, ਉਹ ਤਾਂ ਕਹਿੰਦਾ ਤੇਰੇ ਦੋ ਮਾਰੂੰਗਾ, ਇੱਥੋਂ ਵਗ ਜਾ।
ਇੱਕ ਤਾਂ ਇਹ ਨਾ ਬਾਪ ਪੁੱਤ ਚੜ੍ਹਦੇ ਤੋਂ ਚੜ੍ਹਦੇ ਨੇ, ਗੱਲ ਤਾਂ ਕਿਸੇ ਦੀ ਸੁਣਦੇ ਹੀ ਨਹੀਂ ਇਹ।
ਪੁੱਛ ਨਾ, ਇਹ ਨਹੀਂ ਡਿੱਗਣ ਦਿੰਦੇ।
ਚਲ ਆਪਾਂ ਨੂੰ ਕੀ ਹੈ, ਜਿਹੜਾ ਕੁਛ ਗਾਇਬ ਹੁੰਦਾ ਫਿਰ ਹੋਈ ਜਾਵੇ, ਆਪਾਂ ਕਿਹੜਾ ਇਕੱਲੇ ਰਹਿੰਦੇ ਆ ਘਰ 'ਚ।
ਨਾ ਨਾ, ਮੈਂ ਤਾਂ ਕਿਸੇ ਦੀ ਸਲਾਹ ਲੈਣੀ ਆ, ਮੈਂ ਤਾਂ ਐ ਨਹੀਂ ਮੈਂ ਟਿਕਦੀ, ਐ ਨਹੀਂ ਮੈਂ ਟਿਕਣ ਵਾਲੀ ਹੈਗੀ। ਇੰਨਾ ਪੈਸਾ ਮੇਰਾ ਗਾਇਬ ਹੋ ਗਿਆ, ਮੇਰਾ ਲੱਖ ਰੁਪਈਆ ਚੱਕਿਆ ਗਿਆ, ਸਾਰਾ ਸੌਦਾ ਚੱਕਿਆ ਜਾਂਦਾ ਹੈ।
ਸਲਾਹ ਮੰਮੀ ਕਿਹਦੀ ਲੈਣੀ ਹੈ ਤੁਸੀਂ?
ਨਹੀਂ ਤੇ ਚੰਗੇ ਤੋਂ ਚੰਗੇ ਪਿੱਤਲ ਦੇ ਭਾਂਡੇ ਚੱਕੇ ਗਏ ਹੈ।
ਮੰਮੀ ਮੇਰਾ ਗੋਲਡ ਚੱਕਿਆ ਗਿਆ ਤਾਂ ਉੱਪਰ ਦੀ ਤਾਂ ਕੋਈ ਚੀਜ਼ ਹੈ ਵੀ ਨਹੀਂ।
ਤੂੰ ਕਿਹੜਾ ਬਿਲਕੀ ਹੈਗੀ?
ਮੰਮੀ ਹੁਣ ਜਦੋਂ ਸਾਰੇ ਕਿਤੇ ਲੱਭ ਕੇ ਆਈ ਤਾਂ ਹੀ ਮੈਂ ਆ ਕੇ ਰੌਲਾ ਪਾਇਆ, ਤੇ ਨਾਲ ਕਿੰਨੀ ਕੋਣੇ ਆਪਣੀ ਗੱਲ ਸੁਣ ਲਈ।
ਚੁੱਪ ਕਰ, ਮੈਂ ਜਾ ਕੇ ਆਉਣੀ ਕਿਸੇ ਦੇ ਘਰੇ, ਜਾਂ ਉਹ ਆਈ ਜਾਊਗੀ, ਫੋਨ ਕਰ ਲਾ ਉਹਨੂੰ, ਉਹਨਾਂ ਦੀ ਬਹੂ ਨੂੰ।
ਮੈਂ ਮੋਣੀ ਕਿਸੇ ਨਾਲ ਗੱਲ ਕਰਨੀ।
ਹਾਏ ਵੇ ਰੱਬਾ, ਹੁਣ ਕੀ ਕਰਾਂ? ਹੁਣ ਜਾ ਕੇ ਆਉਣੀ, ਖੜ ਜਾ, ਮੈਨੂੰ ਪੁੱਛ ਲਾ ਪਹਿਲਾਂ ਫੋਨ ਕਰਕੇ।
ਚਾਚੀ ਕਰੀਓ।
ਆ ਜਾ ਆ ਜਾ ਪੁੱਤ।
ਲੈ ਆ ਬੈਠੀ ਐ। ਖੈਰ ਸੁੱਖ ਵੀ ਹੈ ਚਾਚੀ, ਦੁਪਹਿਰੇ ਦੁਪਹਿਰੇ ਫੋਨ ਕਰ ਲਿਆ।
ਨਹੀਂ ਆ ਜਾ ਪੁੱਤ, ਕਿਹੜਾ ਖੈਰ ਸੁੱਖ ਹੈ?
ਮੱਥਾ ਟੇਕਦੀ ਆਂ ਚਾਚੀ।
ਜਿਉਂਦੀ ਰਹਿ ਪੁੱਤ, ਬੁੱਢ ਸੁਹਾਗਣ ਹੋਵੇਂ।
ਹੋਰ ਕਿਵੇਂ ਆ, ਠੀਕ ਹੈ?
ਨਹੀਂ ਕਾਹਦੀ ਠੀਕ ਆ ਧੀਏ।
ਕੀ ਗੱਲ ਹੋ ਗਈ? ਮੈਂ ਤਾਂ ਹੁਣ ਲੈ ਮੈਂ ਕਿਹਾ ਚਾਚੀ ਨੇ ਕਿਵੇਂ ਦੁਪਹਿਰੇ ਦੁਪਹਿਰੇ ਫੋਨ ਕਰਤਾ, ਤੂੰ ਹੀ ਆ ਜਾਂਦੀ ਖੜੀ ਖੜੀ।
ਕਿੱਥੇ ਆ ਜਾਂਦੀ, ਮੇਰਾ ਤਾਂ ਜੀ ਨੀ ਕਰਿਆ। ਆ ਚੰਦਰਾ ਪਹਿਲਾਂ ਤਾਂ ਤੇਰਾ ਚਾਚਾ ਲੜਨ ਲੱਗ ਗਿਆ, ਫਿਰ ਮੁੰਡਾ ਲੜਨ ਲੱਗ ਗਿਆ।
ਹਾਂ
ਜਿੱਥੇ ਧਰਦੀਆਂ ਪੈਸੇ ਉੱਥੇ ਹੀ ਚੱਕੇ ਜਾਂਦੇ ਨੇ, ਜਿਹੜਾ ਸੌਦਾ ਲਿਆਉਣੀ ਉਹ ਵੀ ਉੱਡ ਜਾਂਦਾਗਾ।
ਚਾਚੀ ਆ ਤਾਂ ਤੁਹਾਡੇ ਕਸੂਤਾ ਹੀ ਜੱਬ ਪੈ ਗਿਆ।
ਹੋਰ ਪੁੱਤ, ਸਾਡੇ ਤਾਂ ਮੈਨੂੰ ਲੱਗਦਾ ਭੂਤ ਪ੍ਰੇਤ 1500 ਰੁਪਏ ਚੱਕਿਆ ਗਿਆ, ਗੱਦੇ ਥੱਲੇ ਰੱਖਿਆ ਸੀ ਲੁਕੋ ਕੇ।
ਨਾ ਅੱਜ ਵੀ ਚੱਕਿਆ ਗਿਆ ਕੁਛ? ਚਾਚੀ ਮੇਰੀ ਗੱਲ ਸੁਣ, ਦੇਖ ਤੂੰ ਤਾਂ ਮੇਰੇ ਲਈ ਦੁੱਖ ਸੁੱਖ ਕਰ ਲੈਨੀ ਐ, ਗੁੱਸਾ ਤਾਂ ਮੇਰਾ ਕਰੀ ਨਾ।
ਹਾਂ।
ਆਪਦੀ ਮੁੰਡੇ ਦੀ ਜੇਬ ਵੀ ਚੈੱਕ ਕਰ ਲਿਆ ਕਰ, ਕੋਈ ਪਤਾ ਨਹੀਂ ਹੁੰਦਾ ਮੁੰਡੇ ਬਾਹਰ ਅੰਦਰ ਨਸ਼ਾ ਪੱਤਾ ਕਰਦੇ ਹੋਣ, ਕੋਈ ਮਹਿੰਗਾ ਸਮਾਨ ਵੇਚੀ ਜਾਂਦੇ ਹੋਣ ਘਰ ਦਾ। ਆਪਾਂ ਉਹੀ ਭੂਤ ਪ੍ਰੇਤ ਵਾਲਾ ਚੱਕਰ। ਮੇਰੀ ਗੱਲ ਸੁਣ, ਜੇ ਭੂਤ ਪ੍ਰੇਤ ਹੁੰਦੀ ਤੂੰ ਆਪੇ ਸਿਆਣੀ ਐ, ਤੁਹਾਨੂੰ ਡਰਾਇਆ ਕਦੇ ਕਿਸੇ ਚੀਜ਼ ਨੇ?
ਨਾ ਪੁੱਤ, ਕਦੇ ਮੈਨੂੰ ਸੁਪਨਾ ਹੀ ਨਹੀਂ ਆਇਆ।
ਫੇਰ ਉਹ ਡਰਾਉਂਦੀ ਨਾ ਤੇ ਫੇਰ ਭੂਤ ਪ੍ਰੇਤ ਹੀ ਨਹੀਂ ਜੀਣ ਦਿੰਦੇ ਜੇ ਹੋਣ ਘਰ 'ਚ।
ਪੁੱਤ ਸੌਦੇ ਤੋਂ ਲੈ, ਪਿੱਤਲ ਦੇ ਭਾਂਡਿਆਂ ਤੋਂ ਲੈ, ਕੋਈ ਚੀਜ਼ ਨਹੀਂ ਰਹੀ। ਤੇ ਉਹ ਬਹੂ ਕਹਿੰਦੀ ਮੇਰੇ ਕੰਨਾਂ ਵਾਲੇ ਪਤਾ ਨਹੀਂ ਕੌਣ ਲੈ ਗਿਆ ਚੱਕ ਕੇ।
ਚਾਚੀ ਤਾਂ ਸਾਰੇ ਹੁਣ ਅੱਧੇ ਪਿੰਡ 'ਚ ਪਤਾ ਲੱਗ ਰਿਹਾ ਤੁਹਾਡਾ ਤਾਂ ਵੀ ਤੁਹਾਡੇ ਆ ਹੁੰਦੀਆਂ ਨੇ। ਹੁਣ ਤਾਂ ਲੋਕ ਸਾਰੇ ਸਮਾਨ ਨੂੰ ਜਿੰਦਾ ਲਾ ਕੇ ਪੈਣ ਲੱਗ ਗਏ।
ਮੈਂ ਤਾਂ
ਤੁਸੀਂ ਨਾ ਇੱਕ ਦਾ ਜਿੰਦਾ ਲਾ ਕੇ ਪਿਆ ਕਰੋ, ਸਰਾਣੇ ਸਰੂਣੇ ਦਾ ਵਸਾ ਨਾ ਖਾਇਆ ਕਰੋ।
ਕਹਿੰਦੇ ਹੁੰਦੇ ਆ ਛਾਇਆ ਛੂਇਆ ਹੁੰਦੀ ਆ ਭੂਤ ਦੀ, ਕਹਿੰਦੇ ਉਹ ਵੀ ਉਡਾ ਕੇ ਲੈ ਜਾਂਦੀ ਆ।
ਨਿਕਾ ਨੂੰ ਚਾਚੀ ਇਹੋ ਜਿਹਾ ਕੁਛ ਨਹੀਂ ਹੁੰਦਾ, ਵਹਿਮਾਂ 'ਚ ਨਹੀਂ ਪੈਂਦੇ ਹੁੰਦੇ। ਤੂੰ ਮੇਰੀ ਗੱਲ ਸੁਣ, ਇੱਕ ਤਾਂ ਤੁਹਾਡੀਆਂ ਕੰਧਾਂ ਨੀਵੀਆਂ ਨੇ, ਕੈਮਰੇ ਕੂਮਰੇ ਲਵਾ ਲਓ ਮੈਂ ਕਹਿੰਨੀ ਆ।
ਹਾਂ
ਆਹ ਤਾਂ ਤੁਹਾਡੇ ਖਰਾਬ ਹੋ ਰਹੇ ਨੇ ਮੈਨੂੰ ਲੱਗਦਾ।
ਪੁੱਤੇ ਤਾਂ ਇਹ ਤਾਂ ਊਈਂ ਤਾਰਾਂ ਜਿਹਾ ਟੰਗੇ ਰੱਖੀਆਂ ਨੇ, ਡਰਾਬਾ ਕਰ ਰੱਖਿਆ ਤਾਂ ਅਸੀਂ।
ਡਰਾਬਾ ਤਾਂ ਤੁਹਾਡਾ ਫਿਰ ਵੀ ਨਹੀਂ ਚੱਲਿਆ, ਪੈਸੇ ਤੁਹਾਡੇ ਫਿਰ ਵੀ ਚੋਰੀ ਹੋਈ ਜਾਂਦੇ ਨੇ।
ਚੱਲੇ ਹੋਰ ਫਿਰ ਵੀ ਉਹੀ ਤਾਂ ਗੱਲ ਹੈ, ਡਰਾਬਾ ਤਾਂ ਅਸੀਂ ਐਂ ਕੀਤਾ ਸੀ ਕਿਸੇ ਨੂੰ ਲੱਗੇ ਵੀ ਇਹਨਾਂ ਦੇ ਕੈਮਰੇ ਨੇਗੇ ਤੇ ਤਾਂ ਕਰਕੇ ਲਵਾਏ ਸੀ।
ਉਹੀ ਗੱਲ ਆ।
ਮੇਰੀ ਗੱਲ ਸੁਣ ਪੁੱਤ, ਤੇਰੇ ਕੋਲ ਢਿੱਡ ਫਰੋਲਦੀ ਆਂ, ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ, ਹੁਣ ਕੀ ਕਰਾਂ ਮੈਂ?
ਚਾਚੀ ਮੈਂ ਤਾਂ ਤੈਨੂੰ ਐਂ ਕਹਿੰਨੀ ਆ, ਆਪਦੇ ਮੁੰਡੇ ਦੀ ਜੇਬ ਫਰੋਲਿਆ ਕਰ, ਪੱਕਾ ਨਸ਼ੇ ਕਰਦਾ ਹੋਊਗਾ ਉਹ।
ਮੁੰਡੇ ਨੂੰ ਪੁੱਛਿਆ, ਮੁੰਡਾ ਤਾਂ ਉਦੋਂ ਬੋਲਿਆ ਕਿਤੇ ਨਹੀਂ ਜਾਣ ਦੀ ਲੋੜ, ਬੁਲਾ ਲੈ।
ਮੈਂ ਬੁਲਾਵਾਂ? ਮੈਂ ਬੁਲਾਵਾਂ? ਤੂੰ ਬੋਲ ਮਾਰ ਮਾੜਾ ਜਾ, ਕਹਿ ਤੇਰੀ ਭਾਬੀ ਆਈ ਹੈ।
ਬੇ ਜੱਸੇ, ਬੇ ਜੱਸਿਆ, ਉਰੇ ਆ,
ਹਾਂ ਮਾਂ।
ਵੇ ਕਿਵੇਂ ਜੱਸਿਆ?
ਠੀਕ ਹੈ ਭਾਬੀ, ਤੂੰ ਸੁਣਾ ਕੀ ਹਾਲ ਹੈ?
ਇੱਧਰ ਆ ਜਾ। ਠੀਕ ਆ ਮੈਂ ਤਾਂ।
ਚੱਲ ਕੋਈ ਨਹੀਂ, ਮੈਂ ਉਰੀ ਬਹਿ ਜਾਨਾ।
ਇੱਥੇ ਬਹਿ ਜਾ ਕੇ।
ਆ ਜਾ, ਮੰਨ ਵੀ ਲਿਆ ਕਰ ਕਿਸੇ ਦੀ ਗੱਲ।
ਸੰਗਦਾ ਹੈ।
ਸੰਗਦਾ ਸੁੰਗਦਾ ਕਾਹਨੂੰ ਐ ਇਹ?
ਹਾਂ ਭਾਬੀ।
ਮੇਰੀ ਗੱਲ ਸੁਣ, ਆ ਤੁਹਾਡੇ ਜਿਹੜਾ ਕੁਛ ਹੋਈ ਜਾਂਦਾ ਬਈ, ਇਹ ਤੇ ਗੌਰ ਗੂਰ ਕਰ ਲਓ ਮਾੜੀ ਮੋਟੀ।
ਭਾਬੀ ਹੁਣ ਗੌਰ ਕੀ ਕਰੀਏ, ਮੈਨੂੰ ਤੂੰ ਐਂ ਦੱਸ।
ਸਾਰੇ ਘਰ ਦੇ ਮੈਂਬਰ ਆ, ਜੇ ਪ੍ਰੀਤ ਨੂੰ ਕਹਿੰਦੇ ਆ ਤਾਂ ਵੀ ਨਹੀਂ ਚੰਗਾ ਲੱਗਦਾ, ਮੰਮੀ ਨੂੰ ਕਹਿੰਦੇ ਆ ਤਾਂ ਵੀ ਨਹੀਂ ਚੰਗਾ ਲੱਗਦਾ, ਬਾਪੂ ਨੂੰ ਕਹਿੰਦੇ ਆ ਤਾਂ ਵੀ ਨਹੀਂ ਚੰਗਾ ਲੱਗਦਾ।
ਜੇ ਤੈਨੂੰ ਕਹਿੰਦੇ ਆ ਫਿਰ?
ਫਿਰ ਕਿਹੜਾ ਚੰਗਾ ਲੱਗੂਗਾ? ਮੈਂ ਕਹਿਣਾ
ਲੈ ਕਿਉਂ ਨਹੀਂ ਚੰਗਾ ਲੱਗੂਗਾ? ਸਾਨੂੰ ਤੇਰੇ ਤੇ ਕੋਈ ਯਕੀਨ ਨਹੀਂ ਹੈਗਾ ਅੱਜ ਕੱਲ ਦੇ ਮੁੰਡਿਆਂ ਤੇ। ਬਾਹਰ ਕੋਈ ਨਹੀਂ ਪਤਾ ਊਟ ਪਟੰਗ ਖਾਈ ਜਾਂਦੇ ਨੇ ਘਰੋਂ ਚੀਜ਼ਾਂ ਵੇਚ-ਵੇਚ ਕੇ।
ਉਹ ਭਾਬੀ ਇੰਨੇ ਸਾਲ ਹੋ ਗਏ ਫਸਲ ਪਾਲ ਪਾਲ ਕੇ ਤਾਂ ਘਰ ਨੂੰ ਇੱਥੇ ਤੱਕ ਲਿਆਂਦਾ, ਨਾਲੇ ਮੈਂ ਕਿਤੇ ਤੁਸੀਂ ਡੱਕਿਆ ਹੋਇਆ ਦੇਖ ਲਿਆ ਭਾਈ?
ਡੱਕਿਆ ਹੋਇਆ ਤਾਂ ਨਹੀਂ ਦੇਖਿਆ। ਮੇਰੀ ਗੱਲ ਸੁਣ, ਦੇਖ ਜੱਸੇ, ਜੇ ਤੂੰ ਕੋਈ ਇਹੋ ਜਿਹੀ ਚੀਜ਼ ਖਾਨਾ ਵੀ ਹੈ ਨਾ ਬਾਹਰ ਅੰਦਰ ਮੁੰਡਿਆਂ ਕੋਲੇ, ਮੁੰਡੇ ਐਂ ਹੁੰਦੇ ਨੇ ਸ਼ਰਤਾਂ ਲਾ ਲਾ ਕੇ ਘਰੋਂ ਪੈਸੇ ਮੰਗਵਾ ਲੈਂਦੇ ਨੇ, ਅੱਜ ਤੂੰ ਲਿਆ, ਅੱਜ ਤੇਰੀ ਵਾਰੀ, ਅੱਜ ਮੈਂ ਲਿਆਉਂਗਾ ਲਿਆਉਂ। ਜੇ ਕੋਈ ਚੀਜ਼ ਕਰਦੇ ਆ ਤਾਂ ਸੱਚੀ ਸੱਚ ਦੱਸ ਦੇ, ਹੁਣ ਤਾਂ ਹੱਲ ਕਰ ਲਾਂਗੇ।
ਹਾਂ ਹਾਂ ਪੁੱਤ, ਸੱਚੀ ਗੱਲ ਦੱਸ ਦੇ ਜੇ ਕੋਈ ਨਸ਼ਾ ਪੱਤਾ ਕਰਨ ਲੱਗ ਗਿਆ ਤਾਂ, ਜੇ ਤੂੰ ਲੈ ਜਾਨਾ ਪੈਸੇ ਤਾਂ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਾਫ਼ ਸ਼ਬਦਾਂ 'ਚ ਦੱਸ ਦਿੰਦਾ, ਨਾ ਤਾਂ ਮੈਂ ਇਹੋ ਜਿਹਾ ਕੁਝ ਅੱਜ ਤੱਕ ਕਰਿਆ ਤੇ ਨਾ ਆਪਾਂ ਕਰੀਏ, ਐਡਾ ਬੌਲਾ ਨਹੀਂ ਮੈਂ ਹੈਗਾ, ਠੀਕ ਹੈ?
ਓਹੋ।
ਬੇ ਊਂ ਤਾਂ ਤੇਰੇ ਬਾਈ ਵੀ ਦੱਸਦਾ ਹੁੰਦਾ ਹੈ, ਕਹਿੰਦਾ ਜੱਸਾ ਤਾਂ ਇੰਨੇ ਕੰਮਾਂ ਤੋਂ ਬਹੁਤ ਦੂਰ ਹੈ, ਊਂ ਲੱਗਦਾ ਵੀ ਨਹੀਂ ਹੈਗਾ ਚਾਚੀ ਇਹ ਤਾਂ ਇਹੋ ਜਿਹਾ। ਅਸੀਂ ਤਾਂ ਊਂ ਸਲਾਹ ਉਹ ਕਰਦੇ ਦੀ ਮਤਲਬ ਆਪਸ 'ਚ ਗੱਲਬਾਤ।
ਹਾਂ,
ਭਾਬੀ ਮੇਰੀ ਗੱਲ ਸੁਣ, ਇਹਨਾਂ ਨੂੰ ਸ਼ੱਕ ਹੈ ਭੂਤ ਪ੍ਰੇਤ ਹੈ, ਆਪਾਂ ਨੂੰ ਇਹਨਾਂ ਗੱਲਾਂ ਤੇ ਯਕੀਨ ਨਹੀਂ ਜਿੱਥੇ
ਮੇਰੀ ਗੱਲ
ਭੂਤ ਪ੍ਰੇਤ ਤਾਂ ਮੈਂ ਤੈਨੂੰ ਦੱਸੀ ਜਾਂਦੀ ਆ, ਦੇਖ ਊਂ ਤਾਂ ਭੂਤ ਪ੍ਰੇਤ ਕਹਿੰਦੇ ਨੇ, ਗੁਰਬਾਣੀ 'ਚ ਲਿਖਿਆ ਹੋਇਆ ਹੁੰਦੇ ਨੇ, ਜੇ ਹੁੰਦੇ ਵੀ ਹੋਏ ਬਈ ਉਹ ਟੱਬਰ ਨੂੰ ਡਰਾਉਂਦੇ ਨੇ ਪਹਿਲਾਂ ਤਾਂ।
ਗੱਲ ਹੈ।
ਜੇ ਤਾਂ ਫਿਰ ਐਂ ਕਹਿੰਦੀ ਆ ਵੀ ਪੈਸੇ ਥੋੜੀ ਐ ਭੂਤ ਪ੍ਰੇਤ ਡਰਾਉਂਦੇ ਨੇ।
ਉਹ ਨਾਲੇ ਉਹਨਾਂ ਨੇ ਪੈਸੇ ਦਾ ਭਾਬੀ ਕਰਨਾ ਕੀ ਹੈ
ਮੈਂ ਤਾਂ ਪੁੱਤ ਰੋਜ਼ ਰੱਖ ਦਿੰਨੀ ਆ, ਰੋਜ਼ ਹੀ ਮੇਰੇ ਤਾਂ ਪੈਸੇ ਗਾਇਬ ਹੋ ਜਾਂਦੇ ਨੇ। ਇਹਦਾ ਪਿਓ ਕਹਿੰਦਾ।
ਇਹ ਤਾਂ ਫਿਰ ਤੁਸੀਂ ਇੱਕ ਗੱਲ ਹੋਰ ਸੁਣੋ ਮੇਰੀ।
ਹਾਂ।
ਦੇਖ ਹੁਣ ਜੱਸੇ ਦੇ ਤਾਂ ਮੂੰਹ ਦਿਖੀ ਜਾਂਦਾ ਆਪਾਂ ਨੂੰ ਵੀ ਇਹ ਤਾਂ ਕਿਸੇ ਪਾਸੇ ਲੱਗਦਾ ਨਹੀਂ ਨਸ਼ੇੜੀ ਬੰਦਾ, ਹਨਾ?
ਕਾਹਨੂੰ ਫਿਰ ਕਦੇ ਤਾਂ ਪਤਾ ਲੱਗਦਾ ਹੀ ਆ ਉਹਦਾ ਬੱਚਾ ਹੈ।
ਆਪਾਂ ਐ ਕਰਦੇ ਆ, ਮੇਰੀ ਗੱਲ ਸੁਣੋ ਚਾਚੀ, ਦੇਖ ਤੁਸੀਂ ਰਾਤ ਨੂੰ ਬਿੜਕ ਰੱਖਿਆ ਕਰੋ ਬਾਈ, ਤੁਹਾਡੇ ਬਾਹਰੋਂ ਬੰਦਾ ਆਉਂਦਾ ਕੋਈ,
ਹਾਂ,
ਯਾਰ। ਭਾਬੀ ਹੁਣ ਗੱਲ ਆਏ
ਬਾਹਰੋਂ ਬੰਦਾ ਚੋਰੀ ਕਰਕੇ ਲੈ ਜਾਂਦਾ ਹੈ, ਜਾਂ ਤਾਂ ਕਿਸੇ ਨੂੰ ਤੁਸੀਂ ਐ ਭੇਤ ਦੇ ਰੱਖਿਆ ਹੋਣਾ ਵੀ ਇਹ ਤਾਂ ਕੈਮਰੇ ਸੀ ਵੀ ਟੰਗ ਰੱਖੇ ਨੇ, ਚੱਲਦੇ ਤਾਂ ਹੈ ਨਹੀਂਗੇ।
ਭਾਬੀ ਪਤਾ ਗੱਲ ਕੀ ਹੈ, ਮੈਂ ਤਾਂ ਇਹਨਾਂ ਨੂੰ ਉਹ ਯਾਰ ਸਾਰੇ ਵਿਹੜੇ ਨੂੰ ਤਾਂ ਪਤਾ ਹੈ, ਜਦੋਂ ਉਹ ਮੋਟਰਸਾਈਕਲ ਚੋਰ ਉਰੋਂ ਦੀ ਟੱਪੇ ਨੇ ਉਦੋਂ ਆਏ ਦੀ ਪੁਲਿਸ ਵਾਲੇ ਕਹਿੰਦੇ ਤੁਹਾਡੇ ਕੈਮਰੇ ਦਿਖਾਓ, ਉਦੋਂ ਸਾਰਿਆਂ ਨੂੰ ਪਤਾ ਨਹੀਂ ਲੱਗ ਗਿਆ ਵੀ ਕੈਮਰੇ ਹੈਗੇ ਨੇ ਕਿ ਹੈ ਨਹੀਂਗੇ।
ਇਹਨੇ ਨਾ ਦੱਸਤਾ ਹੋਵੇ ਕਿਸੇ ਨੂੰ, ਮੈਂ ਤਾਂ ਤੈਨੂੰ ਦੱਸਿਆ।
ਇੱਕ ਤਾਂ ਤੁਸੀਂ ਉਹੀ ਰੌਲਾ ਪਾ ਦਿੰਦੇ ਪਹਿਲੀ।
ਉਹ ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ? ਮੈਂ ਤਾਂ ਭਾਬੀ ਇਹ ਗੱਲ ਕਹੀ ਹੈ ਇਹਨਾਂ ਨੂੰ ਵੀ ਆਪਣੇ ਘਰੇ ਦੇਖ ਜਵਾਕ ਜਵੂਕ ਆ ਜਾਂਦੇ ਨੇ ਖੇਡਣ, ਕਈ ਵਾਰੀ ਕੋਈ ਜਵਾਕ ਮਤਲਬ ਚੀਜ਼ ਚੂਜ਼ ਲੈਣ ਦਾ ਮਾਰਾ ਦੁਕਾਨ ਤੋਂ ਚੱਕ ਲੈਂਦਾ ਹੋਊਗਾ।
ਵੇ ਭਰਾਵਾ, ਜੇ ਜਵਾਕ ਜਬੂਕ ਚੋਰੀ ਕਰਦੇ ਹੁੰਦੇ ਨੇ ਤਾਂ ਦਿਨੇ ਕਰਦੇ ਹੁੰਦੇ ਨੇ। ਤੇਰੀ ਮਾਂ ਕਹੀ ਜਾਂਦੀ ਹੈ ਜਦੋਂ ਰਾਤ ਨੂੰ ਤਾਂ ਰੱਖ ਕੇ ਪਈਏ ਸਰਾਣੇ ਇਹ।
ਮੈਂ ਰਾਤ ਨੂੰ ਰੱਖੇ ਨਾ ਗਏ, ਸਵੇਰ ਨੂੰ ਜਦੋਂ ਦੇਖਿਆ ਪੈਸੇ ਗਾਇਬ।
ਉਹ ਯਾਰ ਐ ਨਹੀਂ
ਆ ਪੁੱਤ, ਆ ਡਿੱਕਰੀਆਂ ਕਿੱਥੋਂ ਆ ਗਈਆਂ?
ਹਾਏ ਆ ਕਿੱਥੋਂ ਆ ਗਈਆਂ?
ਆ ਦੇਖ ਲੈ। ਹਾਏ, ਆ ਤਾਂ ਸਿਵੇ ਵਾਲੀਆਂ ਡਿੱਕਰੀਆਂ ਲੱਗਦੀਆਂ ਨੇ।
ਵੇ ਜੱਸੇ, ਆ ਠਿੱਕਰੀਆਂ ਕਿੱਥੋਂ ਆ ਗਈਆਂ?
ਉਹ ਭਾਬੀ ਉਹ ਕੋਈ ਗੱਲ ਨਹੀਂ, ਉਹ ਭਾਬੀ ਮੇਰੀ ਗੱਲ ਸੁਣ, ਇੱਥੇ ਜਵਾਕ ਜਵੂਕ ਫਿਰਦੇ ਹੁੰਦੇ ਨੇ, ਉਹਨਾਂ ਨੇ ਡੇਗਤੀ ਹੋਊ ਕਿਤੋਂ।
ਵੇ ਨਾ ਖਾ, ਬਿਮਾਰੀ ਪੈਣਾ ਤੂੰ, ਕੁਛ ਹੋ ਜੂ ਤੈਨੂੰ।
ਵੇ ਕਹੇ ਜੀਆਂ ਬੋਲੀਆਂ ਗੱਲਾਂ ਕਰਦੇ ਤੂੰ, ਐਡੀ ਕੀ ਲੰਬੀ ਬਾਂਹ ਕਿੱਥੋਂ ਚੱਕ ਲਈ ਜਵਾਕਾਂ ਨੇ? ਐਡੀ ਦੂਰੋਂ ਕਿਵੇਂ ਮਾਰਨਗੇ ਜਵਾਕ?
ਜਵਾਕ ਤਾਂ ਕੋਈ
ਉੱਤੋਂ ਆਏ ਨੇ ਤਾਂ।
ਉਹ ਮੇਰਾ ਤਾਂ ਕਹਿਣ ਦਾ ਇਹ ਮਤਲਬ ਹੈ ਵੀ ਮੈਂ ਭੂਤ ਪ੍ਰੇਤਾਂ 'ਚ ਨਹੀਂ ਵਿਸ਼ਵਾਸ ਕਰਦਾ, ਨਾ ਮੈਂ ਮੰਨਦਾ ਤੇ ਨਾ ਉਹ ਹੁੰਦੇ ਨੇ।
ਜਵਾਕ ਨਹੀਂ ਦਿਸਦਾ ਕਿਤੇ। ਕਿੱਥੇ? ਛੱਤ ਤੇ ਕੋਈ ਨਹੀਂ ਹੈਗਾ, ਕੋਈ ਨਹੀਂ ਕਿਤੇ।
ਨਾਲੇ ਚਾਚੀ ਛੱਤ ਤੋਂ ਤਾਂ ਆਈ ਨਹੀਂ ਤਾਂ ਉੱਤੋਂ ਆਏ ਨੇ।
ਉੱਤੋਂ ਆਏ ਆ, ਅੰਬਰ ਤੋਂ ਡਿੱਗਿਆ ਤਾਂ।
ਉਹ ਕਿਉਂ ਚੱਕੀ ਜਾਂਦਾ ਵੇ?
ਬੇ ਛੱਡਦਾ।
ਉਹ ਲੈ, ਉਹ ਨਹੀਂ ਹੈਗਾ ਕੁਛ ਇਹਨਾਂ ਚ, ਲੈ ਮੈਨੂੰ ਕੀ ਹੋ ਗਿਆ, ਉਹੀ ਮਾਰੀ ਜਾਂਦੀ ਆ।
ਇਹ ਨਹੀਂ Lovepreet ਯਕੀਨ ਕਰਦਾ, ਇਹ ਨਹੀਂ ਪੁੱਤ ਯਕੀਨ ਕਰਦਾ।
ਲੈ
ਹਾਂ
ਬਾਈ ਸੋਚਣ ਵਾਲੀ ਗੱਲ ਐ, ਐ ਤਾਂ ਠੀਕਰੀਆਂ ਆਉਣੀਆਂ ਨਹੀਂ ਚਾਹੀਦੀਆਂ ਤੀ।
ਉਹ ਭਾਬੀ ਮੇਰੀ ਗੱਲ ਸੁਣੀ, ਆਹ ਦੇਖ ਲੈ, ਆਹ ਕਾਲੀ ਹੋਈ ਪਈ ਐ, ਮਤਲਬ ਇਹਦੇ 'ਚ ਕਿਸੇ ਨੇ ਦੀਵਾ ਲਾਇਆ ਤੀ। ਹੁਣ ਭੂਤਾਂ,
ਬੇ ਦੀਵਾ ਕੀ ਅੱਗ ਲਾਏ ਤਾਂ ਵੀ ਕਾਲੀ ਹੁੰਦਾ ਹੁੰਦਾ ਇਹ ਤਾਂ।
ਉਹ ਯਾਰ ਭਾਬੀ ਹੁਣ ਭੂਤਾਂ ਥੋੜੀ ਦੀਵੇ ਲਾਉਣਗੀਆਂ, ਨਾਲੇ ਭੂਤਾਂ ਹੁੰਦੀ ਹੀ ਨਹੀਂ ਯਾਰ।
ਬੇ ਭੂਤਾਂ ਤਾਂ ਹੁੰਦੀਆਂ ਨੇ, ਤੂੰ ਤਾਂ ਉਹੀ ਮਾਰੀ ਜਾਂਦਾ।
ਹੁੰਦੀਆਂ ਕਿਉਂ ਨਹੀਂ ਭੂਤਾਂ?
ਮੇਰੀ ਗੱਲ ਸੁਣੋ, ਸੋਡੇ ਮੂਹਰੇ ਦਾ ਬੰਦਾ ਨਾ ਹਾਰ ਜੇ, ਹਾਰ ਹੀ ਮੰਨ ਲੈ, ਮੈਂ ਮੰਨ ਲਈ ਵੀ ਭਾਈ ਚੰਗਾ।
ਬੇ ਗੱਲ ਸੁਣ, ਬੇ ਭੂਤ ਤਾਂ ਬੱਸ 'ਚ ਬੁੜੀ ਦੇ ਬੈਠੀ ਦੇ ਆ ਗਈ ਸੀ, ਜਦੋਂ ਕਨੈਕਟਰ ਨੇ ਟਿਕਟ ਮੰਗੀ ਉਹਦੇ ਲੱਗ ਗਈ ਸਰਜਾ ਲਾਉਣ, ਉਹਦੇ ਵਿੱਚ ਆ ਗਈ ਸੀ ਭੂਤ। ਮੈਨੂੰ ਤਾਂ ਡਰ ਲੱਗਦਾ ਭਰਾਵਾ।
ਉਹ ਮਾਂ ਦਿਮਾਗ ਠੀਕ ਹੈ ਤੁਹਾਡਾ? ਉਹ ਤਾਂ 20 ਰੁਪਈਆ ਪਿੱਛੇ ਚੱਚਰ ਕਰਦੀ ਸੀ, ਅੱਗੇ ਮੇਰੇ 'ਚ ਭੂਤ ਆ ਗਈ ਭੂਤ ਆ ਗਈ। ਜੇ ਮੈਂ ਹੁੰਦਾ ਨਾ ਉਹ ਤਾਂ ਤਿੰਨ ਮਾਰਦਾ ਕੁੱਤਨੀ 'ਚ, ਫੇਰ ਲੱਗਦਾ ਉਹਨੂੰ ਪਤਾ।
ਵੇ ਪੁੱਤ ਗੱਲ ਸੁਣ ਮੇਰੀ, ਉਹਦੇ ਕੋਲੇ ਕੀ 20 ਰੁਪਏ ਨਹੀਂ ਹੋਣਗੇ? ਉਹ ਜਾਣ ਕੇ ਪਖੰਡ ਕਰਦੀ ਸੀ। ਤੇਰੇ ਬਾਬੇ ਹੋਰੀ ਗੱਲਾਂ ਕਰਦੇ ਹੁੰਦੇ ਸੀ, ਕਹਿੰਦੇ ਭੂਤਾਂ ਦੇ ਤਾਂ ਪੁੱਠੇ ਪੈਰ ਹੁੰਦੇ ਆ, ਉਹਨਾਂ ਨੇ ਭੂਤਾਂ ਦੇਖੀਆਂ ਹੋਈਆਂ ਸੀ, ਤੂੰ ਕਹਿੰਦਾ ਭੂਤਾਂ ਹੈ ਨਹੀਂ।
ਬੇ ਡੇਗਦੇ ਇਹਨਾਂ ਨੂੰ।
ਭਾਬੀ ਮੇਰੀ ਗੱਲ ਸੁਣ, ਸਾਡੇ ਵਾਲੀਆਂ ਨਾਲ ਤਾਂ ਵੱਜਦਾ ਨਹੀਂ ਮੈਥੋਂ ਦਿਮਾਗ, ਤੈਂ ਕਦੇ ਭੂਤ ਦੇਖੀ ਐ? ਫਿਰ ਤਾਂ ਮੰਨ ਲਾ ਵੀ ਮੇਰੇ ਸਾਹਮਣੇ ਖੜ ਗਈ ਤੀ ਆ ਕੇ।
ਬੇ ਮੈਂ ਤਾਂ ਆਪ ਹੀ ਕਹੀ ਜਾਨੀ ਆ ਭਰਾਵਾ ਵੀ ਭੂਤ ਹੁੰਦੀ ਤਾਂ ਹੈਗੀ ਆ, ਮੈਂ ਪੜ੍ਹਿਆ ਗੁਰਬਾਣੀ ਚ। ਪਰ
ਕੀ ਹੋ ਗਿਆ ਹੁਣ, ਕਿੱਥੇ ਆ ਗਈ ਭੂਤ?
ਉਹ ਕੁਛ ਨਹੀਂ ਹੋਇਆ ਯਾਰ, ਮੈਂ ਤਾਂ ਜਾਨਾ।
ਤੂੰ ਆਰਡਰ ਚ ਧੰਨਾ, ਬੰਦਿਆਂ ਨੂੰ ਬੜਾ ਪਤਾ ਹੁੰਦਾ ਭੂਤ ਪ੍ਰੇਤਾਂ ਬਾਰੇ।
ਇਹਨੂੰ ਕੀ ਪਤਾਗਾ?
ਬੰਦਿਆਂ ਨੂੰ ਕਿਹੜੀ ਭੂਤ ਚਿੰਬੜਦੀ ਆ ਨਾਲੇ।
ਹਾਂ ਚਿੰਬੜੀ ਤਾਂ ਬਥੇਰੀ ਆ ਪੁੱਤ, ਪਰ ਗੌਲਦੇ ਨਹੀਂ ਹੈਗੇ, ਇਹਨਾਂ ਤੋਂ ਆਇਆ ਵੀ ਉਹੀ ਆ ਗੱਲਾਂ।
ਪ੍ਰੀਤ ਮੈਨੂੰ ਤਾਂ ਚਾਚੀ ਨੇ ਫੋਨ ਲਾ ਕੇ ਬੁਲਾਇਆ ਤੀ ਆ, ਹੁਣ ਮੈਨੂੰ ਦੱਸਿਆ, ਕਹਿੰਦੀ ਅੱਜ ਫੇਰ ਉਹੀ ਗੱਲ ਹੋਊਗੀ ਜਿਹੜੀ ਰੋਜ਼ ਹੁੰਦੀ ਹੈ।
ਰੋਜ਼ ਹੀ ਹੁੰਦੀ ਹੈ ਦੀਦੀ, ਕੀ ਕਰੀਏ ਅਸੀਂ।
ਨਹੀਂ ਨਾਲੇ ਆ ਪਤਾ ਨਹੀਂ ਠੀਕਰੀਆਂ ਕਿੱਥੋਂ ਆ ਗਈਆਂ ਲਵਰੇ,
ਹਾਂ ਲੈ
ਹੈਂ, ਆ ਠਿੱਕਰੀਆਂ ਕਿੱਥੋਂ ਆ ਗਈਆਂ?
ਸਾਨੂੰ ਕੀ ਪਤਾ ਕਿੱਥੋਂ ਆ ਗਈਆਂ ਬੜੀਏ, ਅਸੀਂ ਤਾਂ ਆਪ ਹੈਰਾਨ ਆ, ਉੱਤੋਂ ਡਿੱਗੀਆਂ ਨੇ।
ਮੈਂ ਤਾਂ
ਠੀਕਰੀਆਂ ਆ ਗਈਆਂ ਮੇਰੇ ਸਿਰ ਚੋਂ, ਨਾ ਤਾਂ ਉਹ ਮੰਨਦਾ ਨਾ ਇਹ ਮੰਨਦੇ ਆ।
ਚੱਲ ਠੀਕਰੀਆਂ ਵਾਲੀ ਗੱਲ ਤਾਂ ਛੱਡੋ ਤੁਸੀਂ।
ਮੰਨਦੀ ਆ। ਮੇਰੀ ਗੱਲ ਸੁਣੋ, ਮੈਂ ਵੀ ਕਿੱਦਾਂ ਦੀ ਰੌਲਾ ਪਾਈ ਜਾਂਦੀ ਆ, ਅੱਜ ਮੇਰੇ ਕੰਨਾਂ ਵਾਲੇ ਚੱਕੇ ਗਏ ਸੋਨੇ ਦੇ ਉਹ ਵੀ।
ਆ
ਹੋਰ ਮੈਂ ਕਿਹਨੂੰ ਦੱਸਾਂ ਜਾ ਕੇ?
ਬਈ ਫੇਰ ਤਾਂ ਤੁਸੀਂ ਪੱਕਾ ਇੰਤਜ਼ਾਮ ਕਰੋ ਆਪਦਾ ਚਾਚੀ ਕੋਈ।
ਮੇਰੀ ਗੱਲ ਸੁਣ ਧੀਏ, ਕਿਤੇ ਚੱਲੇਂਗੀ ਮੈਨੂੰ ਲੈ ਕੇ? ਮੈਂ ਤਾਂ ਜ਼ਰੂਰ ਕਿਸੇ ਬਾਬੇ ਕੋਲੇ ਜਾਊਂਗੀ।
ਕਿਹੜੇ ਬਾਬੇ ਕੋਲੇ ਲੈ ਕੇ ਜਾਵਾਂ, ਰਾਹ ਤਾਂ ਕੋਈ ਪਾਉਂਦਾ ਨਹੀਂ ਹੈਗਾ, ਸਾਰੇ ਪੈਸੇ ਹਜ਼ਾਰ ਨੇ।
ਮੇਰੀ ਗੱਲ ਸੁਣ ਪੁੱਤ, ਸਾਰੇ ਤਾਂ ਇੱਕੋ ਜਿਹੇ, ਕੋਈ ਤਾਂ ਹੈਗਾ ਚੱਜ ਦਾ, ਕਿਸੇ ਨਾ ਕਿਸੇ ਕੋਲੇ ਮੈਨੂੰ ਲੈ ਕੇ ਚੱਲ ਧੀ ਬਣ ਕੇ, ਮੇਰੇ ਘਰ ਦੀ ਗੱਲ ਰਾਹ ਪੈ ਜੂ ਕੋਈ।
ਨੀ ਚਾਚੀ ਉਹ ਕਰਨੈਲ ਕੌਰ ਕਰਦੀ ਹੁੰਦੀ ਆ ਗੱਲਾਂ, ਉਹਦਾ ਮੁੰਡਾ ਵੱਧ ਦਾਰੂ ਜੀ ਪੀਂਦਾ, ਉਹ ਲੈ ਕੇ ਜਾਂਦੀ ਹੁੰਦੀ ਆ ਉਹਦੇ ਮੁੰਡੇ ਨੂੰ, ਕੋਈ ਪਿੱਪਲਨਾਥ ਬਾਬਾ ਵੱਜਦਾ।
ਹੂੰ ਅੱਛਾ ਅੱਛਾ, ਮੈਨੂੰ ਤਾਂ ਪੁੱਤ ਲੈ ਕੇ ਜਾ, ਮੇਰਾ ਘਰ ਬਚ ਜੂ, ਧੀ ਬਣ ਕੇ ਤੂੰ ਮੇਰੇ ਆਖੇ ਲੱਗ।
ਹਾਂ ਲੈ ਆ ਕੇ ਮੈਨੂੰ ਲੈ ਕੇ ਜਾ ਚਾਚੀ, ਮੈਂ ਕਿੱਥੇ ਗਈ ਆ, ਮੈਨੂੰ ਕੀ ਪਤਾ ਕਿੱਥੇ ਰਹਿੰਦਾ ਉਹ।
ਤੈਨੂੰ ਪਤਾ ਨਹੀਂ?
ਨਾ ਵੀ ਊਂ ਐ ਕਰਨੈਲ ਕੌਰ ਤੋਂ ਪੁੱਛ ਲਾਂਗੇ ਆਪਾਂ।
ਹੂੰ ਚੱਲ ਚੰਗਾ ਫਿਰ ਚਾਹ ਬਣਾ ਦੇ ਇਹਨੂੰ।
ਹਾਂ ਉਹਨੂੰ ਪੁੱਛ ਲਾਂਗੇ। ਨਾ ਬਸ
ਹਾਂ ਬਣਾਉਣੀ।
ਕਿਉਂ?
ਚਾਚੀ ਚਾਹ ਤਾਂ ਮੈਂ ਘਰੇ ਜਾ ਕੇ ਪੀਉਂਗੀ, ਨਾਲੇ ਉਹਦੇ ਵਾਸਤੇ ਬਣਾਉਂਗੀ ਫਿਰ।
ਹੋਰ ਪਰ ਤੁਸੀਂ ਗੌਰ ਕਰ ਲਓ ਬਾਈ, ਤੁਹਾਡੇ ਤਾਂ ਬੜਾ ਕੁਝ ਹੁੰਦਾ ਹੈ।
ਚੱਲ ਕਰ ਦੇ।
ਸਾਰੇ ਪਿੰਡ 'ਚ ਗੱਲ ਉੱਡ ਰਹੀ ਹੈ ਆਪਣੇ ਤਾਂ।
ਹਾਂ,
ਹੋਰ ਕਹਿੰਦੇ ਚਾਚੀ ਕੁਲਦੀਪ ਕੇ ਤਾਂ ਆਹ ਕੁਝ ਹੋ ਰਿਹਾ, ਕਹਿੰਦੇ ਸਾਰਿਆਂ ਨੂੰ ਪਤਾ ਲੱਗ ਰਿਹਾ।
ਅਸੀਂ ਦੋਏ ਗੌਰ ਕਰਕੇ ਕੀ ਕਰੀਏ?
ਕੀ ਕਰਾਂ ਪੁੱਤ, ਮੈਂ ਤਾਂ ਕਿਸੇ ਕੋ ਢਿੱਡ ਨਹੀਂ ਫਰੋਲਦੀ। ਕਹਿੰਦੇ ਹੁੰਦੇ ਆਪਦਾ ਆਪ ਬਗੋਇਆ ਆਪੇ ਖੱਜਲ ਹੋਇਆ। ਅਗਲਾ ਕਹਿੰਦਾ ਤੁਸੀਂ ਇੰਨੇ ਜਣੇ ਆ ਘਰ ਦੇ ਵਿੱਚ, ਹੋਰ ਕੌਣ ਚੱਕਣ ਆਉਂਦਾ ਤੁਹਾਡੇ? ਹੈ ਤਾਂ ਤੇਰੇ ਕੋਈ ਢਿੱਡ ਫਰੋਲਦੀ ਆ।
ਉਹੀ ਤਾਂ ਗੱਲ ਹੈਗੀ। ਨਾਲੇ ਸੁੱਖ ਨਾਲ ਤੁਹਾਡਾ ਤਾਂ ਅੰਦਰੋਂ ਬੰਦ ਰਹਿੰਦਾ। ਸੱਚ ਮੈਂ ਤਾਂ ਭੁੱਲ ਗਈ ਕੁੜੇ।
ਹੋਰ ਕੋਈ ਵੀ ਨਹੀਂ ਵੜਦਾ ਸਾਡੇ ਤਾਂ।
ਇਹੀ ਤਾਂ ਸਮਝ ਨਹੀਂ ਲੱਗਦੀ ਵੀ ਸ਼ੱਕ ਕਰੀਏ ਤਾਂ ਕਿਤੇ ਕਰੀਏ।
ਆ ਬਰਾਂਡਾ।
ਦੇਖ, ਜੇ ਕੋਈ ਆਉਂਦਾ ਪੁੱਤ ਇੱਥੇ ਵਿਹੜੇ 'ਚ ਬਹਿੰਦਾਗਾ, ਅੰਦਰ ਤਾਂ ਕੋਈ ਜਾਂਦਾ ਹੀ ਨਹੀਂ।
ਆਪਣੇ ਤਾਂ ਕੋਈ ਰਿਸ਼ਤੇਦਾਰ ਨਹੀਂ ਆਇਆ, ਕਿੰਨਾ ਟਾਈਮ ਹੋ ਗਿਆ।
ਕੋਈ ਨਹੀਂ ਆਇਆ, ਪਤਾ ਨਹੀਂ ਕਿਵੇਂ ਕਰ, ਤਾਂ ਹੀ ਤਾਂ ਮੈਂ ਕਹਿੰਦੀ ਹਾਂ ਭੂਤ ਪ੍ਰੇਤ ਦਾ ਛਾਇਆ।
ਨਾ ਫਿਰ ਤਾਂ ਭਈ ਭੂਤ ਪ੍ਰੇਤ ਦਾ ਹੀ ਹੈ, ਫਿਰ ਤਾਂ ਮੰਨਣਾ ਹੀ ਪਊਗਾ ਤੁਹਾਨੂੰ।
ਹਾਂ,
ਚੱਲ ਧੂਫ ਬੱਤੀ ਕਰ ਲਿਆ ਕਰੋ ਰਾਤ ਨੂੰ।
ਚੰਗਾ ਪੁੱਤ,
ਜਾਨੀ ਆ ਮੈਂ ਤਾਂ।
ਚੱਲ ਗੇੜਾ ਮਾਰਦੀ ਪੁੱਤ ਫੇਰ। ਚੰਗਾ
ਨਾ ਗੇੜਾ ਮਾਰੂੰਗੀ ਮੈਂ, ਐ ਕਰਿਓ ਹਾਲੇ ਮੈਂ ਕਹਿੰਨੀ ਤੜਕੀ ਹੋਰ ਦੇਖੋ ਕੀ ਬਣਦਾ।
ਚੰਗਾ,
ਉਹ ਜੇ ਤਾਂ ਬਾਬਾ ਹੋਇਆ ਕੰਮ ਦਾ ਫਿਰ ਤਾਂ ਸਾਰੀਆਂ ਚੀਜ਼ਾਂ ਕਢਵਾ ਦੂ ਤੁਹਾਡੀਆਂ। ਜੇ ਭੂਤ ਪ੍ਰੇਤ ਨੇ ਚੱਕੀਆਂ ਹੋਈਆਂ ਤਾਂ ਨਿਕਲਣਗੀਆਂ, ਜੇ ਕੋਈ ਘਰ ਦਾ ਹੀ ਚੱਕਦਾ ਹੋਇਆ ਬਈ ਫਿਰ ਤਾਂ ਆਪਾਂ ਕੀ ਕਹਿ ਸਕਦੇ ਹਾਂ ਚਾਚੀ।
ਠੀਕ ਹੈ। ਫੇਰ ਵੀ ਨਿਕਲ ਜਾਣਗੇ ਪੁੱਤ, ਫਿਰ ਨਾ ਧਰ ਦੂਗਾ ਬਾਬਾ,
ਹਾਂ ਪਰ ਬਾਬਾ ਨਾ ਧਰ ਦਿੰਦਾ ਹੈ।
ਨਾ ਧਰ ਦਿੰਦਾ ਫਿਰ।
ਨਹੀਂ ਉਹਦੀ ਤਾਂ ਨਾਲੇ ਪਿੱਪਲਨਾਥ ਦੀ ਤਾਂ ਬਹੁਤ ਮੰਨਤ ਸੁਣੀ ਐ ਮੈਂ, ਨਾ ਧਰ ਦਿੰਦਾ ਕਹਿੰਦੇ ਬੰਦਾ ਮੂਰੀ ਕਰ ਦਿੰਦਾ ਹੈ।
ਹਾਂ, ਹੋਰ ਫੋਟੋ ਲਿਆ ਦੂੰ ਮੂਹਰੇ।
ਹਾਂ ਕੋਈ ਪਤਾ ਵੀ ਨਹੀਂ ਹੁੰਦਾ, ਫੋਟੋ ਫੂਟੋ ਵੀ ਮੂਰੇ ਲਿਆ ਦਿਓ ਤਾਂ ਬਾਕੀ ਜਾ ਕੇ ਪਤਾ ਲੱਗੂ ਚਾਚੀ।
ਹਾਂ ਹਾਂ, ਕਹਿੰਦੇ ਹੁੰਦੇ ਉਹ ਹਰਜੈਤਾ ਹਰਜੂਤਾ ਕੀ ਹੁੰਦੀਆਂ ਨੇਗੀਆਂ, ਉਹ ਕੱਢਦੇ ਉਹਦੇ ਵਿੱਚ ਫੋਟੋ ਆ ਜਾਂਦੀ ਹੈ ਕਹਿੰਦੇ।
ਨਹੀਂ ਐ ਤਾਂ ਮੈਨੂੰ ਪਤਾ ਨਹੀਂ ਚਾਚੀ, ਮੈਂ ਤਾਂ ਊਂ ਤਾਂ ਇਹੋ ਜਿਹੇ ਪਖੰਡਾਂ ਤੋਂ ਮੈਂ ਬਹੁਤ ਦੂਰ ਹਾਂ। ਉਹ ਤਾਂ ਕਰਨੈਲ ਕੌਰ ਦਾ ਸਾਰੇ ਪਿੰਡ ਨੂੰ ਪਤਾ ਲੱਗ ਰਿਹਾ। ਨਹੀਂ ਉਹਦਾ ਮੁੰਡਾ ਹਟ ਗਿਆ ਦਾਰੂ ਪੀਣੋਂ ਹੁਣ।
ਚੱਲ ਕੋਈ ਨਹੀਂ, ਫਿਰ ਉਹਨੂੰ ਪੁੱਛਾਂਗੇ, ਫਿਰ ਚੱਲਾਂਗੇ। ਹੋ ਸਕਦਾ ਤਾਂ ਨਾਲ ਲੈ ਚੱਲਾਂਗੇ, ਨਹੀਂ ਆਪਾਂ ਪੁੱਛ ਕੇ ਵਗ ਜਾਂਗੇ।
ਚੰਗਾ ਫਿਰ ਚਾਚੀ ਮੈਂ ਜਾਨੀ ਆ।
ਚੰਗਾ ਪੁੱਤ।
ਮੇਰੀ ਗੱਲ ਸੁਣ, ਕਰਨੈਲ ਕੌਰ ਦੀ ਨੂੰਹ ਤੜਕੀ ਮੈਨੂੰ ਰੋਜ਼ ਮਿਲਦੀ ਹੁੰਦੀ ਐ, ਗੋਹਾ ਡੇਗਣ ਜਾਂਦੀ ਐ ਜਦੋਂ ਮੈਂ ਗੁਰਦੁਆਰੇ ਤੋਂ ਆਉਂਦੀ ਹੁੰਦੀ ਐ ਉਹ, ਤੇ ਉਹ ਵੀ ਗੱਲ ਕਰਦੀ ਸੀ, ਕਹਿੰਦੀ ਮੇਰੇ ਘਰ ਵਾਲਾ ਹਟ ਗਿਆ ਹੁਣ ਦਾਰੂ ਪੀਣੋਂ।
ਹਾਂ, ਅੱਛਾ, ਠੀਕ ਹੈ। ਅੱਛਾ ਅੱਛਾ, ਬਸ ਫਿਰ ਜੇ ਉਹਦੀ ਨੂੰਹ ਨੇ ਦੱਸਿਆਗਾ, ਕੀ ਪਤਾ ਉਹ ਵੀ ਗਈ ਹੋਵੇ, ਉਹ ਤੋਂ ਹੀ ਪੁੱਛ ਲਈ।
ਹਾਂ ਉਹ ਗਈ ਸੱਸ ਨੂੰਹਾਂ ਜਾਂਦੀਆਂ ਨੇ। ਮੇਰੀ ਗੱਲ ਸੁਣ, ਨਾਲੇ ਤੜਕੀ ਮੈਨੂੰ ਜ਼ਰੂਰ ਦੱਸਿਓ ਵੀ ਕਿਹੜੀ ਕੁ ਚੀਜ਼ ਚੋਰੀ ਹੋਈ ਹੈ ਤੁਹਾਡੀ। ਚੰਗਾ ਫੇਰ ਇਹ ਲੈ ਕੇ ਆਉਂਗੀ ਮੈਂ। ਨਾਲੇ ਤੂੰ ਮਾੜਾ ਜਿਹਾ ਗੌਰ ਰੱਖੀ, ਤੁਸੀਂ ਸਾਰਿਆਂ ਨੂੰ ਕਹਿ ਦੋ ਆਪਦੇ ਆਪਦੇ ਬਿਸਤਰੇ ਨਾ ਦੇਖ ਕੇ ਵਿਛਾਇਆ ਕਰਨ, ਨਾਲੇ ਰਾਤ ਨੂੰ ਜਾਗਦੇ ਰਿਹਾ ਕਰੋ, ਕੁਛ ਨਹੀਂ ਹੁੰਦਾ। ਨੀਂਦ ਨਾ ਆਊਗੀ ਦਿਨੇ ਸੌਂ ਜਾ ਕਰੋ, ਦਿਨੇ ਤਾਂ ਚੋਰੀ ਹੋਈ ਵੀ ਨਹੀਂ ਤੁਹਾਡੇ ਕਦੇ, ਰਾਤ ਨੂੰ ਹੁੰਦੀ ਹੈ।
ਕੋਈ ਨਾ ਪੁੱਤ, ਦੇਖਦੀ ਆ ਕੌਣ ਆਉਂਦਾ ਕੌਣ ਜਾਂਦਾ।
ਆਹੋ ਆ ਬਾਹਰ ਡਾਲੋ ਨਾਲੇ।
ਦੇਖ ਮੰਮੀ, ਮੈਂ ਜਿਹੜੀ ਗੱਲ ਤੁਹਾਨੂੰ ਕਹੀ ਸੀ ਨਾ, ਉਹ ਵੀ ਅਗਲੀ ਉਹੀ ਕਹਿ ਕੇ ਗਈ ਹੈ ਹੁਣ।
ਬਾਹਰ ਲਾਇਆ ਪੁੱਤ। ਹਾਂ ਹਾਂ, ਇਹ ਤਾਂ ਹੈ।
ਹੁਣ ਆਪਣੇ ਵਾਲੇ ਤਾਂ ਮੰਨਦੇ ਨਹੀਂ, ਕੀ ਕਰੀਏ?
ਇਹ ਨਹੀਂ ਮੰਨਦੇ, ਇਹ ਤਾਂ ਉਦੋਂ ਜਿੱਦਣ ਪੜਾਕਾ ਪਿਆ ਨਾ ਉਦੋਂ ਹੀ ਪਤਾ ਲੱਗੂਗਾ।
ਅੱਖ ਨਾਲ ਅੱਖ ਖਹਿਣ ਦੇ ਕਾਸ਼ ਨੀ ਦੁਪੱਟੇ ਨੂੰ।
ਉਹ ਬਸ ਮੈਂ ਲਾ ਦੂੰ ਗੇਟ।
ਕਿਉਂ ਬਾਪੂ ਤੂੰ ਕਿੱਧਰ ਆ?
ਬਾਪੂ ਕਿੱਧਰ ਹੁਣ ਤੈਨੂੰ ਨਹੀਂ ਪਤਾ ਹੋਇਆ ਜਾਣਾ ਉੱਥੇ ਨਹਾਉਣ ਤੇ ਮੈਂ।
ਉਹ ਬਾਪੂ ਤੂੰ ਰਹਿਣ ਦੇ ਯਾਰ ਨਹਾਉਣ ਤੇ ਜਾਣ ਨੂੰ, ਘਰੇ ਤਾਂ ਦੇਖ ਲੈ ਕੀ ਕੁਛ ਚੱਲੀ ਜਾਂਦਾ ਹੈ।
ਉਹ ਘਰੇ ਫਿਰ ਮੈਂ ਇਹਨਾਂ ਨੂੰ ਕੀ ਕਰਾਂ, ਇਹਨਾਂ ਦਾ ਰੋਜ਼ ਦਾ ਕੰਜਰ ਕਲੇਸ਼ ਆ ਯਾਰ।
ਉਹ ਮੇਰੀ ਗੱਲ ਸੁਣ ਲੈ, ਤੂੰ ਕੀ ਮੰਗਦਾ ਨਹਾਉਣਾ ਨੂਣਾ ਤੋਂ, ਤੂੰ ਫੇਰ ਵਗ ਜੀ, ਕੋਈ ਗੱਲ ਨਹੀਂ।
ਬਾਈ ਗੱਡੀ ਕਰਾ ਰੱਖੀ ਐ, ਇੱਕ ਬੰਦਾ ਘਟ ਗਿਆ, ਅਗਲਾ ਕਹਿੰਦਾ ਕਰਕੇ ਜਵਾਨ ਹੁਣ ਮੁੱਕਰ ਗਿਆ ਤੂੰ। ਉਹ ਖੜੇ ਆ ਸਾਰੇ ਮਹਿੰਦਰ ਮੁੰਦਰ ਵਰਗੇ ਉੱਥੇ।
ਉਹ ਮਹਿੰਦਰ ਵਰਗੇ ਬੇਲੀ ਨੇ ਸਾਰਾ ਦਿਨ, ਕਦੇ ਨਹਾਉਣਾ ਤੇ ਟੌਰ ਚੱਕ ਲੈਂਦੇ ਨੇ, ਕਦੇ ਕਾਸੇ ਤੇ ਟੌਰ ਚੱਕ ਲੈਂਦੇ ਨੇ, ਕੰਮ ਤਾਂ ਉਹਨਾਂ ਨੂੰ ਕੋਈ ਹੈ ਨਹੀਂਗਾ।
ਚੱਲ ਕੋਈ ਨਾ ਫਿਰ ਹੁਣ ਤਾਂ ਮੈਂ ਜਾ ਕੇ ਆਉਂਗਾ ਯਾਰ।
ਵਗ ਜਾ।
ਬਾਗ ਜਾ, ਨਾਲੇ ਇਹਨਾਂ 'ਚ ਗੌਰ ਰੱਖੀ, ਹੁਣ ਤੀਜੇ ਦਿਨ ਕਹਿ ਦਿੰਦੇ ਅੱਜ 1500 ਉੱਡ ਗਿਆ, ਫਲਾਨਾ ਉੱਡ ਗਿਆ।
ਗੌਰ ਤੇਰੇ ਜੇ ਤੇਰੇ ਕੋਈ ਪੈਸਾ ਪੂਸਾ ਟੁੱਕਰ ਹੈਗਾ, ਮੈਨੂੰ ਦੱਸ ਜਾ ਕਿੱਥੇ ਪਏ ਨੇ, ਮੈਂ ਆਪ ਹੀ ਸਾਂਭ ਦੂੰ।
ਕੋਈ ਨਹੀਂ, ਮੇਰੇ ਤਾਂ ਸਾਂਭੇ ਵੀ ਆ, ਮੈਨੂੰ ਪਤਾ ਹੀ ਆ ਤੂੰ ਤਾਂ ਸਾਂਭ ਦੇਂਗਾ ਜੇ ਮੈਂ ਤੈਨੂੰ ਦੱਸ ਦੇ ਤਾਂ। ਚੰਗਾ।
ਸਾਂਭ ਦੇਗਾ, ਪਹਿਲਾਂ ਤਾਂ ਮੈਂ ਹੀ ਸਾਂਭਤੇ ਨਾ।
ਹਾਂ।
ਹਾਂ, ਕਮਾ ਕਮਾ ਇਹਨਾਂ ਨੂੰ ਦੇਈ ਜਾਵਾਂ ਹੈ। 10 ਕਿੱਲੇ ਨੇ, 15 ਕਿੱਲਿਆਂ ਦੀ ਖੇਤੀ ਕਰਦਾ ਮੈਂ। ਐਂ ਤਾਂ ਫਿਰ ਮੈਂ ਅੱਜ ਨੂੰ ਬਥੇਰੀ ਸ਼ਹਿ ਆਂਦਾ ਜੇ ਡਾਉਣ ਵਾਲਾ ਹੁੰਦਾ। ਮਾਰਦੀਆਂ ਨੇ ਗੱਲਾਂ।
ਮੈਂ ਮੁੰਡਿਆ,
ਹਾਂ,
ਤੇਰਾ ਪਿਓ ਕਿੱਧਰ ਨੂੰ ਆ ਜਾਂਦਾ ਸੀ?
ਮੇਰਾ ਪਿਓ ਤਾਂ ਨਹਾਉਣ ਤੇ ਵਗ ਗਿਆ ਬਿੰਦਰ ਹੋਰਾਂ ਨਾਲ। ਕਿਉਂ?
ਨਹਾਉਣ ਤੇ ਵਗ ਗਿਆ?
ਹਾਂ,
ਵੀ ਮੈਨੂੰ ਦੱਸ ਕੇ ਨਹੀਂ ਗਿਆ।
ਤੇਰੇ ਘਰ ਵਾਲਾ ਹੁਣ ਮੈਨੂੰ ਕੀ ਪਤਾ ਤੈਨੂੰ ਕਾਹਤੋਂ ਨਹੀਂ ਦੱਸ ਕੇ ਗਿਆ।
ਬਿਮਾਰੀ ਪੈਣਾ, ਪੁੱਠਾ ਹੀ ਬੋਲਦਾ। ਐਂ ਤਾਂ ਕੀ ਕਹਿਣਾ ਸੀ ਵੀ ਉਹ ਤੇਰਾ ਹੱਕ ਬਣਦਾ ਉਹਦਾ ਦੱਸਣ ਦਾ।
ਲੈ ਉਹ ਯਾਰ ਨਹਾਉਣ ਤੇ ਵਗ ਗਿਆ ਬਿੰਦਰ ਹੋਰਾਂ ਨਾਲ, ਉਹ ਕਹਿੰਦਾ ਗੱਡੀ ਗੁੱਡੀ ਕਰਾ ਰੱਖੀ ਆ ਇੰਨੇ ਦਿਨਾਂ ਦਾ, ਕਹਿੰਦਾ ਤੇਰੀ ਮਾਂ ਨੂੰ ਤਾਂ ਮੈਂ ਦੱਸ ਰਕੇ ਦਾ ਦੱਸਿਆ ਨਹੀਂ ਤੈਨੂੰ ਇੰਨੇ ਦਿਨਾਂ ਦਾ, ਤਾਂ ਉਹ ਗਾਈ ਜਾਂਦਾ ਸੀ ਵੀ ਨਹਾਉਣ ਤੇ ਜਾਣਾ।
ਘਰੇ ਤਾਂ ਸਿੱਧੇ ਮੂੰਹ ਨਾਲ ਨਹੀਂ ਬੋਲਦਾ, ਫਿਰਦਾ ਤੀਰਥਾਂ ਤੇ, ਸ਼ਰਮ ਨਹੀਂ ਆਉਂਦੀ ਉਹਨੂੰ?
ਮੇਰੀ ਗੱਲ ਸੁਣ ਲੈ, ਕੋਈ ਗੱਲ ਨਹੀਂ, ਵਗ ਗਿਆ ਫੇਰ ਕੀ ਹੋ ਗਿਆ। ਆਪ ਤਾਂ ਤੁਸੀਂ ਕੋਈ ਗੁਰੂ ਦੇ ਨਾਂ ਲੈਣਾ ਨਹੀਂ ਹੈਗਾ, ਕਿਸੇ ਨੂੰ ਵੀ ਨਾ ਲੈਣ ਦਿਆ ਕਰੋ। ਚੰਗਾ ਹਾਂ,
ਵੇ ਫਿਰ ਪੁੱਛ ਤਾਂ ਲੈਂਦਾ ਵੀ ਮੈਂ ਜਾਣਾ, ਮੈਂ ਵਗ ਜਾਂਦੀ ਨਾਲ।
ਆਹ ਤੂੰ ਵਗ ਜਾਂਦੀ ਨਾਲ, ਬੰਦੇ ਬੰਦੇ ਗਏ ਨੇ ਉਹ, ਤੂੰ ਇਕੱਲੀ ਕੀ ਕਰਦੀ ਉਹਨਾਂ 'ਚ?
ਚੰਗਾ, ਤੂੰ ਵੀ ਨਹੀਂ ਤੋਰ ਕੇ ਖੁਸ਼ ਵੀ ਘਰੇ ਹੀ ਕੰਮ ਕਰੀ ਜਾਵੇ।
ਹਾਂ, ਤੂੰ ਵੀ ਨਹੀਂ ਤੋੜ ਕੇ ਖੁਸ਼। ਨਾਲੇ ਹੋਰ ਜਿਹੜੀ ਆ ਐਡੀ ਲੁਤਰੋ ਲੱਗੀ ਐ, ਇਸ ਨੂੰ ਵਿੱਚ ਬਾੜ ਲਿਆ ਕਰੋ, ਉਹੀ ਬਹੁਤ ਹੈ।
ਹਾਂ, ਦੇਖ ਮੈਂ ਬੋਲਦਾ ਪਿਓ ਵਰਗਾ, ਇਹੀ ਕੰਮ ਕਰੇਗਾ, ਹੋਰ ਕੀ ਕਰੇਗਾ ਤੂੰ?
ਕੋਈ ਨਾ ਕੋਈ ਨਾ, ਮੈਂ ਪਹੁੰਚਾ ਦਿੰਨਾ ਯਾਰ। ਉਹ ਲੈ ਕੋਈ ਗੱਲ ਹੈ ਯਾਰ? ਹੈ ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਹੁੰਚਾ ਦਿੰਨਾ, ਪਹੁੰਚਾ ਦਿੰਨਾ। ਠੀਕ। ਪ੍ਰੀਤ,
ਕੀ ਪਹੁੰਚਾ ਦਿੰਦੇ ਹੋ?
ਉਹ ਯਾਰ ਉਹਨੇ ਨਾ ਸੋਨੇ ਨੇ ਘੜੀ ਲੈ ਕੇ ਜਾਣੀ ਆ, ਉਹ ਜਿਹੜੀ ਆਪਾਂ ਲਿਆਈ ਸੀ ਉੱਥੋਂ ਚੰਡੀਗੜ੍ਹ ਤੋਂ, ਉਹ ਫੜਾਈ ਮਾੜਾ ਜਿਹਾ ਕੱਢ ਕੇ, ਮੈਂ ਫੜਾ ਕੇ ਆਉਣਾ।
ਭਾਂਡੇ ਦਾ ਦੇਖ ਲਓ ਕਿੰਨੇ ਪਏ ਨੇ ਉੱਥੇ, ਪਈ ਹੋਊਗੀ ਅਲਮਾਰੀ 'ਚ, ਚੱਕ ਕੇ ਚੱਕ ਲਿਓ ਆਪਦਾ ਜਾ ਕੇ। ਮੇਰੇ ਤਾਂ ਹੱਥ ਗੰਦੇ ਨੇ, ਦੱਸ ਹੁਣ ਮੈਂ ਜਾਵਾਂ?
ਤੂੰ ਨਾ ਕਦੇ ਚੰਗਾ ਡੱਕਾ ਤੋੜੀ।
ਹਾਂ, ਤੁਸੀਂ ਆ ਗਏ ਵੱਡੇ, ਦੇਖ ਲੈ ਮੈਂ ਕੰਮ ਕਰੀ ਜਾਂਦੀ ਹਾਂ, ਮੈਨੂੰ ਕਹਿੰਦਾ ਡੱਕਾ ਨਾ ਤੋੜੀ।
ਉਹ ਯਾਰ ਕਿੱਥੇ ਪਈ ਐ ਦੱਸ ਦੇ, ਇੱਥੇ ਆ ਨਹੀਂ ਰਹੀ ਅਲਮਾਰੀ 'ਚ ਤਾਂ।
ਕੀ ਹੋ ਗਿਆ? ਇੱਕ ਤਾਂ ਤੁਹਾਨੂੰ ਨਾ ਕਦੇ ਟਾਈਮ ਤੇ ਗੁੱਸੇ ਉੱਥੇ ਹੁੰਦਾ ਹੀ ਨਹੀਂ।
ਨਾ
ਅਲਮਾਰੀ 'ਚ ਜਿਹੜੇ ਲੋਕਰ ਵਿੱਚ ਪਈ ਹੈ।
ਉਹ ਯਾਰ ਲੋਕਰ ਸਾਰਾ ਫਰੋਲ ਕੇ ਦੇਖ ਲਿਆ, ਮੈਨੂੰ ਘੜੀ ਨਹੀਂ ਥਈ ਕਿਤੇ।
ਫਿਰ ਤੁਹਾਨੂੰ ਪਤਾ ਹੋਊਗਾ ਬਈ ਤੁਹਾਡੀ ਘੜੀ ਤੁਸੀਂ ਧਰੀ ਹੈ।
ਉਹ ਯਾਰ ਧਰੀ ਆ, ਫਿਰ ਮੈਂ ਤਾਂ ਅਲਮਾਰੀ 'ਚ ਧਰਦਾ, ਮੁੜ ਕੇ ਤਾਂ ਮੈਂ ਖੋਲੀ ਵੀ ਨਹੀਂ।
ਮੈਨੂੰ ਨਹੀਂ ਪਤਾ ਹੈਗਾ, ਮੇਰੇ ਕੰਮ ਨਾ ਅੱਧ ਵਿਚਾਲੇ ਨਾ ਛਡਾਇਆ ਕਰੋ। ਧਰੀ ਨਹੀਂ, ਹੋਰ ਕੀ ਨਹੀਂ ਧਰਤੀ, ਹੋਰ ਕੋਈ ਬਾਹਰੋਂ ਆ ਗਿਆ ਕਿ ਮੈਂ ਬੰਨਦੀ ਆ ਉਹਨੂੰ?
ਉਹ ਫਿਰ ਬੰਨੀ ਤਾਂ ਮੈਂ ਵੀ ਨਹੀਂ ਯਾਰ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਅਲਮਾਰੀ 'ਚੋਂ ਘੜੀ ਗਾਇਬ ਕਿਵੇਂ ਹੋ ਗਈ?
ਬਸ ਫਿਰ ਮਿਲਾ ਤਾਂ ਹੋ ਗਿਆ ਉਹੀ ਕੰਮ ਜਿਹੜਾ ਸਾਡੇ ਨਾਲ ਹੁੰਦਾ ਰੋਜ਼।
ਕਿਹੜਾ ਕੰਮ?
ਹੋਰ ਤਾਂ ਕੌਣ ਲੈ ਕੇ ਕੱਢ ਕੇ ਘੜੀ? ਨਾ ਭਾਈ, ਤੁਹਾਨੂੰ ਤਾਂ ਵਿਸ਼ਵਾਸ ਨਹੀਂ ਹੈਗਾ ਭੂਤਾਂ ਪ੍ਰੇਤਾਂ ਤੇ। ਆਪਾਂ ਨਹੀਂ ਬੋਲਦੇ, ਆਪਾਂ ਤਾਂ ਚੁੱਪ ਆਂ, ਕੁਛ ਮਰਜ਼ੀ ਕਰੋ ਆਪਦਾ।
ਓ ਯਾਰ, 18,500 ਦੀ ਘੜੀ ਸੀ, ਮੈਨੂੰ ਤਾਂ ਮੁੜਕਾ ਆਉਣ ਲੱਗ ਗਿਆ।
ਸੋਡੀ ਤਾਂ ਘੜੀ 18,500 ਦੀ ਤੀ, ਮੇਰੇ ਕਾਂਟੇ ਤੋਲੇ ਦੇ ਤੀ ਪੂਰੇ। ਹੁਣ ਦੱਸੋ ਕਿਹਨੇ ਚੱਕੀ ਐ? ਅਸੀਂ ਚੱਕੀ ਹੋਣੀ, ਉਹ ਵੀ ਹੈ ਨਾ, ਅਸੀਂ ਖਾ ਗਏ ਹੋਣੇ ਵਿੱਚ ਵੱਟ ਕੇ।
ਓ ਯਾਰ, ਦਿਮਾਗ ਨਾ ਚੱਟ ਯਾਰ।
ਮੇਰੇ ਦਿਮਾਗੇ ਚੜਦੀ ਆ, ਉਹਦੀ ਲੱਭ ਲਓ, ਠੀਕ ਹੈ।